ਇਹਨਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਸੀਗੀ।
ਮੈਂ ਪਾਗਲ ਹੋ ਗਈ ਸੀ, ਪਾਗਲੇ ਹੋ ਗਈ ਸੀ, ਬਿਲਕੁਲ ਪਾਗਲ।
ਇਹਨਾਂ ਨੂੰ ਬੰਨ੍ਹ ਕੇ ਰੱਖਣਾ ਪੈਂਦਾ ਸੀਗਾ।
ਬੰਨ੍ਹ ਕੇ ਰੱਖਦੇ ਸੀ ਮੈਨੂੰ, ਪਾਗਲ ਹੋ ਗਈ ਸੀ।
ਇਹ
ਮੈਨੂੰ ਮਿਰਚਾਂ ਦੇ ਦੇ, ਧੂਣੀ ਦੇ ਦੇ, ਮੈਨੂੰ ਪਾਗਲ ਕਰਤਾ ਸੀਗਾ। ਹਾਂਜੀ, ਮਤਲਬ ਮੈਨੂੰ ਹੁਣ ਠੀਕ ਆ ਵੈਸੇ ਬਹੁਤ।
ਅਸੀਂ ਇੱਥੇ ਆ ਕੇ ਦਵਾਈ ਲੈਂਦੇ ਹਾਂ 15 ਦਿਨਾਂ ਬਾਅਦ ਔਰ ਕਾਫੀ ਫਰਕ ਆ ਅੱਗੇ ਨਾਲੋਂ।
ਇਹ 20-25 ਸਾਲ ਤੋਂ ਮੈਨੂੰ ਪ੍ਰੋਬਲਮ ਸੀ।
20-25 ਸਾਲ ਤੋਂ ਗੋਲੀਆਂ ਖਾ ਰਹੇ ਸੀ ਤੁਸੀਂ?
ਹਾਂਜੀ, ਨਹੀਂ, ਡਾਕਟਰ ਗੋਲੀ ਦੇ ਦਿੰਦੇ ਸੀ, ਗੋਲੀ ਖਾ ਲੈਂਦੇ ਸੀ ਅਤੇ ਨੀਂਦ ਆ ਜਾਂਦੀ ਅਤੇ ਆਉਂਦੀ ਨਹੀਂ ਸੀ। ਇੱਕ ਸਾਹ ਦੀ ਪ੍ਰੋਬਲਮ ਸੀ।
ਅੱਛਾ ਜੀ,
ਹਾਂਜੀ, ਹੁਣ 15 ਦਿਨ ਪਹਿਲਾਂ ਦਵਾਈ ਲੈ ਕੇ ਗਏ ਸੀ, ਪਰ ਮੈਂ ਉਸ ਦਿਨ ਤੋਂ ਨੀਂਦ ਦੀ ਗੋਲੀ ਨਹੀਂ ਖਾਧੀ।
ਅੱਛਾ ਜੀ,
ਹਾਂਜੀ, ਬਿਲਕੁਲ ਠੀਕ।
ਕੀ ਬਾਤ ਹੈ।
ਇਹਨੇ ਸੋਜ, ਪੈਰਾਂ 'ਚ ਸੋਜ, ਹੁਣ ਬਹੁਤ ਫਰਕ ਪੈ ਗਿਆ। ਪਹਿਲਾਂ ਤਾਂ ਤੁਰ ਨਹੀਂ ਹੁੰਦਾ ਸੀ, ਨਾ ਉੱਠ ਹੁੰਦਾ ਸੀ।
ਲੀਵਰ ਔਰ ਹਾਰਟ ਕੀ ਪ੍ਰੋਬਲਮ ਹੈ?
ਦਾਰੂ ਦੂਰੂ ਨਾਲ ਹੋਇਆ ਹੋਇਆ ਸੀ ਮਾੜਾ ਮੋਟਾ, ਠੀਕ ਆ ਹੁਣ।
ਅੱਛਾ, ਹੁਣ ਠੀਕ ਹੈ। ਕੀ ਬਾਤ, ਆਖਣ ਵਾਲੀ ਗੱਲਾਂ ਕਰ ਰਹੇ ਹੋ ਹੁਣ ਤੇ ਸਰਦਾਰ ਸਾਹਿਬ। ਕਿੰਨਾ ਕੁ ਫਰਕ ਲੱਗਦਾ ਹੈ?
ਫਰਕ ਆ ਜੀ ਹੁਣ, ਰੋਟੀ ਪਾਣੀ ਖਾਧੀ ਜਾਂਦੀ ਹੁਣ ਵਧੀਆ।
ਪਹਿਲਾਂ ਨਹੀਂ ਖਾਧੀ ਜਾਂਦੀ ਸੀ?
ਪਹਿਲਾਂ ਔਖਾ ਸੀਗਾ ਜੀ, ਨਿਕਲ ਜਾਂਦੀ ਸੀ।
ਪੇਟ 'ਚ ਦਰਦ ਸੀ ਜੀ, ਕਬਜ਼ ਰਹਿੰਦੀ ਸੀ ਬਹੁਤ ਜ਼ਿਆਦਾ ਜੀ।
ਅੱਛਾ
ਅਤੇ ਇਹ ਹੁਣ ਉੱਦਣ ਦਾ ਕੋਈ ਫਰਕ ਹੈ ਜੀ ਸਾਰਾ ਜੀ। ਪਹਿਲਾਂ ਦਵਾਈ ਲੈ ਕੇ ਗਏ ਆ 15 ਦਿਨ ਦੀ, ਅੱਗੇ ਨਾਲੋਂ ਫਰਕ ਹੈ।
ਅੱਛਾ ਜੀ।
ਉਹਨਾਂ ਨੂੰ ਸ਼ੂਗਰ ਵੀ ਸੀਗੀ ਜੀ, ਕਬਜ਼ ਦੀ ਪ੍ਰੋਬਲਮ ਜ਼ਿਆਦਾ ਸੀਗੀ। ਕਿਸੇ ਹਸਪੀਟਲ 'ਚ ਫਰਕ ਨਹੀਂ ਪਿਆ ਜੀ। ਉਰੋਂ 15 ਦਿਨ ਦੀ ਦਵਾਈ ਲੈ ਕੇ ਗਏ ਸੀ, ਹਫ਼ਤੇ 'ਚ ਫਰਕ ਪੈ ਗਿਆ।
ਜਿਹਦੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ? ਪੇਟ ਦੀ ਪ੍ਰੋਬਲਮ ਹੁੰਦੀ ਹੈ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਲੀਵਰ ਫੈਟੀ ਹੋ ਜਾਂਦਾ ਨਾ, ਸੋਜ ਆ ਜਾਂਦੀ ਹੈ ਸਰੀਰ 'ਤੇ।
ਅੱਛਾ, ਸਾਰੇ ਸਰੀਰ ਤੇ ਸੋਜ ਆ ਜਾਂਦੀ।
ਹਾਂਜੀ ਹਾਂਜੀ।
ਹੂੰ
ਤੇ ਫਿਰ ਸਾਨੂੰ YouTube ਤੇ ਦੇਖਿਆ ਇਹਨਾਂ ਦੀ ਐਡ, ਫਿਰ ਇੱਥੇ ਆਏ ਤੇ ਹੁਣ ਦੂਜੀ ਵਾਰ ਦਵਾਈ ਲੈਣ ਆਏ ਆ, ਹੁਣ ਉਹਨਾਂ ਨੂੰ ਫਰਕ ਆ, ਕਾਫੀ ਫਰਕ ਆ ਜੀ।
ਹੂੰ ਕਿੰਨਾ ਕੁ ਫਰਕ ਹੈ?
ਹਫ਼ਤੇ 'ਚ ਪਤਾ ਲੱਗ ਗਿਆ ਸੀਗਾ ਜੀ, 15 ਦਿਨ ਦਵਾਈ ਸੀਗੀ, ਹਫ਼ਤੇ 'ਚ ਪਤਾ ਲੱਗ ਗਿਆ ਉਹਨਾਂ ਨੂੰ।
ਕੀ ਹੋਇਆ ਸੀ ਹਫਤੇ ਬਾਅਦ, ਕੀ ਨਜ਼ਰ ਆਇਆ ਤੁਹਾਨੂੰ?
ਮਤਲਬ ਕਿ ਇਹ ਜਕੜ ਰਹਿੰਦੀ ਸਰੀਰ ਨੂੰ, ਪੇਟ ਨੂੰ ਜਕੜ ਰਹਿੰਦੀ ਸੀ ਆਹ ਚੀਜ਼ਾਂ ਨੂੰ, ਤੇ ਉਹਨਾਂ ਨੇ ਹੌਲਾ ਮਹਿਸੂਸ ਕੀਤਾ।
ਅੱਛਾ।
ਕਈ ਤਾਂ ਪੇਸ਼ੈਂਟ ਤੇ ਤੁਰ ਵੀ ਨਹੀਂ ਹੁੰਦਾ, ਕਈਆਂ ਨੂੰ ਪੇਟ ਦੀ ਬਹੁਤ ਦਿੱਕਤ ਰਹਿੰਦੀ ਹੈ, ਕਈਆਂ ਨੂੰ ਬੈਠਣੇ ਦੀ, ਗੋਡਿਆਂ ਦੀ ਬਹੁਤ ਤਕਲੀਫ ਰਹਿੰਦੀ ਹੈ ਜੀ, ਬਜ਼ੁਰਗਾਂ ਨੂੰ ਜੀ ਜਿਵੇਂ।
ਹੂੰ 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 ਹੂੰ
ਅਤੇ ਜਿੱਕਣਾ ਨਵੀਂ ਜਨਰੇਸ਼ਨ ਵਿੱਚ ਆ, ਉਹਨਾਂ ਨੂੰ ਹੋਰ ਤਰ੍ਹਾਂ ਦੀਆਂ ਆਪਣੀਆਂ ਪਰਸਨਲ ਬਿਮਾਰੀਆਂ ਦੇ ਬਹੁਤ ਜ਼ਿਆਦਾ ਹੈ ਜੀ।
ਹੂੰ ਹੂੰ ਹੂੰ।
ਹਾਂਜੀ ਹਾਂ।
ਤੇ ਫਿਰ ਕਿੰਨੇ ਕੀ ਤਜਰਬਾ ਕੀ ਦਿੰਦੇ ਆ, ਦਵਾਵਾਂ ਦਿੰਦੇ ਹੋਣਗੇ ਅਗਲੀ ਵਾਰ ਜਦੋਂ ਆਉਂਦੇ ਨੇ ਇੱਥੇ ਹਰੇਕ ਹੀ ਇਹ ਗੱਲ ਕਹਿ ਰਿਹਾ।
ਨਹੀਂ।
ਤੁਰਨ 'ਚ ਪ੍ਰੋਬਲਮ ਸੀ?
ਹਾਂ ਹਾਂ, ਗੋਡਿਆਂ ਨੂੰ ਬੜੀ ਪ੍ਰੋਬਲਮ ਸੀ, ਗੋਡੇ ਪੀੜ ਬੜੇ ਕਰਦੇ ਸਨ, ਪਿੰਜਣੀਆਂ ਦੇ ਵਿੱਚ ਨਾ ਦਰਦ ਬੜੀ ਹੁੰਦੀ ਸੀ, ਪਰ ਹੁਣ ਦਵਾਈ ਨਾਲ ਫਰਕ ਹੈ, 15 ਦਿਨਾਂ 'ਚ ਕੁਝ ਫਰਕ ਪਿਆ ਹੈ।
ਓਕੇ।
ਬਹੁਤ ਆਉਂਦੇ ਆ ਜੀ, ਬਹੁਤ ਕਈ ਵੀ ਅਸੀਸਾਂ ਦੇ ਕੇ ਜਾਂਦੇ ਆ ਜੀ, ਬਹੁਤ ਜ਼ਿਆਦਾ ਜੀ।
ਹੂੰ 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 ਹੂੰ।
ਖੁਸ਼ੀ ਵੀ ਹੁੰਦੀ ਹੈ ਜੀ ਬਹੁਤ। ਚਲੋ ਉਹਨਾਂ ਨੇ ਤਾਂ ਡਾਕਟਰ ਸਾਹਿਬ ਦੀ ਤਾਂ ਚਲੋ ਉਹਨਾਂ ਨੇ ਜੋ ਕੀਤਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਸਿਰ ਪਰੋਸ ਕੇ ਜਾਂਦੇ ਆ ਜੀ।
ਮੈਂ ਵੀਰੇ ਇੰਗਲੈਂਡ ਤੋਂ ਆਇਆ।
ਹੈ ਜੀ?
ਇੰਗਲੈਂਡ ਤੋਂ।
ਬਈ ਠੀਕ ਠੀਕ ਲਾ ਲਓ।
ਨਹੀਂ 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 ਵੀਰੇ, ਸਿਟੀ ਕਾਰਡ ਮੈਂ ਤੈਨੂੰ ਕਾਰਡ ਦਿਖਾਉਂਦਾ।
ਇੰਨੀ ਦੂਰੋਂ? ਉਹ ਨਹੀਂ ਨਹੀਂ ਭਾਜੀ, ਸਾਨੂੰ ਵੈਸੇ ਤਾਂ ਠੀਕ ਹੈ। ਇੰਗਲੈਂਡ ਤੋਂ ਇੱਥੇ ਕਿਉਂ ਜੀ?
ਮੇਰੇ ਮੰਮੀ ਨੇ ਦਵਾਈ ਲਈ ਸੀਗੀ, ਮੇਰਾ ਫੈਟੀ ਲੀਵਰ ਆਇਆ ਸੀਗਾ ਅਤੇ ਮੈਂ ਪੀਜੀਆਈ ਪੂਜੀਆਈ ਸਾਰੇ ਕਿਤੇ ਦਿਖਾਇਆ ਅਤੇ ਆਹ ਡਾਕਟਰ ਸਾਹਿਬ ਨੇ ਛੋਟੀ ਚੱਕੀ ਆ ਵੀ 6 ਦਿਨਾਂ ਵਿੱਚ ਫਰਕ ਦੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਮਾਤਾ ਜੀ ਨੂੰ ਕੀ ਹੋਇਆ ਸੀ?
ਮਾਤਾ ਜੀ ਦੀ ਉਹਨਾਂ ਨੂੰ ਉਹਦੀ ਮੋਟਾਪੇ ਦੀ ਸੀਗੀ, ਤਾਂ ਉਹ ਦਵਾਈ ਚੱਲਦੀ ਹੈ ਇਹਨਾਂ ਦੇ ਕੋਲੋਂ।
ਅੱਛਾ ਅੱਛਾ, ਕੁਝ ਫਰਕ ਲੱਗਦਾ?
ਹਾਂਜੀ ਹਾਂਜੀ, ਫਰਕ ਲੱਗਦਾ।
ਕਿੰਨਾ ਕੁ ਫਰਕ ਲੱਗਦਾ?
ਫਰਕ ਹੈਗਾ ਜੀ ਖਾਸਾ, ਤਾਂ ਹੀ ਮੰਮੀ ਨੇ ਇੱਥੇ ਭੇਜਿਆ ਜੀ, ਪੀਜੀਆਈ ਦੇ ਡਾਕਟਰ ਕੋਲ ਗਿਆ ਸੀ ਮੈਂ।
ਅੱਛਾ, ਮਤਲਬ ਤੁਹਾਨੂੰ ਇੰਗਲੈਂਡੋਂ ਬੁਲਾ ਲਿਆ ਵੀ ਇੱਥੇ ਆਓ।
ਹਾਂਜੀ ਹਾਂ।
ਤੁਸੀਂ ਤੇ ਲੋਕ ਤੇ ਇੰਗਲੈਂਡ ਨੂੰ ਜਾਂਦੇ ਨੇ, ਤੁਸੀਂ ਇੰਗਲੈਂਡੋਂ ਉੱਚਾ ਪਿੰਡ ਸੰਘੌਲ ਨੂੰ ਆ ਗਏ।
ਜਿਹੜਾ ayurveda ਆ ਜੀ, ਹਮੇਸ਼ਾ ਉੱਚਾ ਰਿਹਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਚਾ ਪਿੰਡ ਸੰਘੌਲ ਪਹੁੰਚਿਆ ਹੈ, ਜਿੱਥੇ ਭੰਗੂ ਆਯੁਰਵੈਦਿਕ ਸੈਂਟਰ ਦੇ ਵਿੱਚ ਲੋਕ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਸਵੇਰੇ ਸਵੇਰੇ ਹੀ ਇੱਥੇ ਗੱਡੀਆਂ, ਮੋਟਰਸਾਈਕਲ ਤੇ ਲੋਕਾਂ ਦੀ ਲੰਮੀ ਲਾਈਨ ਹੈਗੀ ਹੈ ਜਿਹੜੀ ਲੱਗ ਜਾਂਦੀ ਹੈ। ਲੋਕ ਆਪੋ ਆਪਣੀ ਦੁੱਖ ਤਕਲੀਫ ਲੈ ਕੇ ਇੱਥੇ ਪਹੁੰਚਦੇ ਨੇ ਔਰ ਅਸੀਂ ਵੀ ਤੁਹਾਨੂੰ ਹਮੇਸ਼ਾ ਹੀ ਉਹਨਾਂ ਦੇ ਜਿਹੜੇ ਤਜਰਬੇ ਹੈਗੇ ਨੇ, ਜਿਹੜੇ ਉਹਨਾਂ ਨੂੰ ਇੱਥੇ ਐਕਸਪੀਰੀਅੰਸ ਹੋਏ ਨੇ, ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ। ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਉੱਚਾ ਪਿੰਡ ਸੰਘੌਲ ਤੋਂ। ਸਾਡੇ ਨਾਲ ਸਾਡੇ ਬਾਪੂ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੁਣੇ ਹੁਣੇ ਬਾਹਰ ਆਏ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਆਜੋ ਆਜੋ ਆਜੋ।
ਕਰਨੈਲ ਸਿੰਘ ਜੀ। ਕਰਨੈਲ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ ਮਾਛੀਵਾੜੇ ਤੋਂ ਆਇਆ ਜੀ।
ਅੱਛਾ, ਮਾਛੀਵਾੜੇ ਤੋਂ ਆਏ ਹੋ, ਬੜੀ ਦੂਰੋਂ ਆਏ ਹੋ।
ਹਾਂ, ਹਾਂਜੀ।
ਮਾਛੀਵਾੜਾ ਆਉਂਦੇ ਆਉਂਦੇ ਤੇ 50 ਹਸਪਤਾਲ, 50 ਡਾਕਟਰ ਜਿਹੜੇ ਬੈਠੇ ਨੇ, ਇੱਥੇ ਕਿਵੇਂ ਪਹੁੰਚੇ ਹੋ?
ਇੱਥੇ ਪਹੁੰਚੇ ਜੀ, ਸਾਨੂੰ ਇਹਨਾਂ ਦੇ ਬਹੁਤ ਪਤਾ ਲੱਗਾ ਹੈ ਵੀ ਮਿਹਰਬਾਨੀ ਹੋ ਜਾਂਦੀ ਹੈ, ਠੀਕ ਹੋ ਜਾਂਦੇ ਹਾਂ ਜੀ।
ਅੱਛਾ
ਅਤੇ ਪਹਿਲਾਂ ਦਵਾਈ ਲੈ ਕੇ ਗਏ ਹਾਂ 15 ਦਿਨ ਦੀ, ਅੱਗੇ ਨਾਲੋਂ ਫਰਕ ਹੈ ਜੀ।
ਅੱਛਾ ਜੀ, ਕੀ ਫਰਕ ਹੈ ਜੀ? ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਪ੍ਰੋਬਲਮ ਅੰਦਰ ਪੇਟ ਦਰਦ ਸੀ ਜੀ, ਕਬਜ਼ ਰਹਿੰਦੀ ਸੀ ਬਹੁਤ ਜ਼ਿਆਦਾ ਜੀ।
ਅੱਛਾ,
ਅਤੇ ਇਹ ਹੁਣ ਉੱਦਣ ਦਾ ਕੋਈ ਫਰਕ ਹੈ ਜੀ ਸਾਰਾ ਜੀ। ਹਾਂ,
15 ਦਿਨਾਂ 'ਚ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਬਾਪੂ ਜੀ ਤੁਹਾਨੂੰ ਇਹ?
ਇਹ ਤਾਂ ਕਾਫੀ ਚਿਰ ਤੋਂ ਚੱਲ ਰਹੀ ਜੀ, ਕਈ ਹੋਸਪਿਟਲ ਵੀ ਬਦਲੇ ਆ ਜੀ।
ਹਸਪੀਟਲਾਂ 'ਚ ਵੀ ਗਏ ਹੋ?
ਹਾਂਜੀ ਹਾਂ ਜੀ, ਲੁਧਿਆਣਾ ਜੀ, ਚੰਡੀਗੜ੍ਹ ਵੀ, ਕਈ ਬੰਨੇ, ਨਹੀਂ ਫਰਕ ਨਹੀਂ ਪਿਆ ਜੀ।
ਕਿੱਥੇ ਕਿੱਥੇ ਦਿਖਾਇਆ ਤੁਸੀਂ? ਓਏ ਹੋਏ।
ਹਾਂ, ਹਾਂਜੀ ਹਾਂ।
ਅੱਛਾ, ਪਰ ਕਿਤੋਂ ਫਰਕ ਨਹੀਂ ਪਿਆ। ਇੱਥੇ 15 ਦਿਨਾਂ 'ਚ ਕਿੰਨੇ ਸਾਲ ਦੀ ਪ੍ਰੋਬਲਮ ਸੀ ਤੁਹਾਨੂੰ?
ਇਹ ਤਾਂ ਹੁਣ ਸਾਲ ਤੋਂ ਹੀ ਚੱਲ ਰਹੀ ਜੀ।
ਇੱਕ ਸਾਲ ਤੋਂ ਲਗਾਤਾਰ ਪ੍ਰੋਬਲਮ ਚੱਲ ਰਹੀ ਹੈ।
ਹਾਂਜੀ ਹਾਂਜੀ।
ਤੇ 15 ਦਿਨਾਂ 'ਚ ਜਦੋਂ ਤੁਹਾਨੂੰ ਅੱਗੇ ਨਾਲੋਂ ਫਰਕ ਪੈ ਗਿਆ।
ਹਾਂ, ਅੱਗੇ ਨਾਲੋਂ ਪੈ ਗਿਆ ਫਰਕ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਤੇ ਬਾਪੂ ਜੀ ਇੱਕ ਹੋਰ ਬੜਾ ਮਸਲਾ ਹੈ, ਜਦੋਂ ਤੁਹਾਡੀ ਉਮਰ 'ਚ ਬੰਦਾ ਪਹੁੰਚ ਜਾਂਦਾ ਲਗਭਗ ਲਗਭਗ ਪੇਟ ਸਾਰਿਆਂ ਦੀ ਖਰਾਬ ਰਹਿਣ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਫਿਰ ਜਿਹੜੀਆਂ ਦਵਾਈਆਂ ਦਵੂਈਆਂ ਉਹ ਖਾਧੀਆਂ ਤੁਸੀਂ, ਜਿਹੜੀਆਂ ਦਿੱਤੀਆਂ ਦਵਾਈਆਂ ਨਾਲ ਕੋਈ ਫਰਕ ਨਹੀਂ ਪਿਆ ਉਹਨਾਂ ਦੇ ਜਿਹੜੇ ਪਹਿਲਾਂ ਇਸ ਤੋਂ ਪਹਿਲਾਂ ਤੁਸੀਂ ਟ੍ਰੀਟਮੈਂਟ ਲਿਆ?
ਇਹਨਾਂ ਦੀਆਂ ਨਾ ਜੀ ਪਿਆ ਫਰਕ ਜੀ, ਇੰਨਾ ਕੋਈ ਖਾਸ ਫਰਕ ਨਹੀਂ ਪਿਆ ਹੈਗਾ। ਫਿਰ ਸਾਨੂੰ ਪਤਾ ਲੱਗਿਆ ਸੀ, ਸਾਡੇ ਪਿੰਡ ਤੋਂ ਲੈ ਕੇ ਜਾਂਦੇ ਹਨ ਦਵਾਈ ਇੱਥੇ, ਉਹ ਕਹਿੰਦੇ ਉਹਨਾਂ ਕੋਲ ਜਾਓ ਜੀ।
ਅੱਛਾ, ਮਤਲਬ 15 ਦਿਨਾਂ 'ਚ ਗੱਲ ਬਣਨੀ ਸ਼ੁਰੂ ਹੋ ਗਈ।
ਹਾਂ, ਫਰਕ ਪੈ ਗਿਆ ਜੀ, ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ, ਲੋਕ ਨੇ ਵੱਖ-ਵੱਖ ਥਾਵਾਂ ਤੋਂ ਪੂਰੇ ਪੰਜਾਬ ਦੇ ਵਿੱਚੋਂ ਹੀ ਜਿਹੜਾ ਉੱਚਾ ਪਿੰਡ ਸੰਘੌਲ ਪਹੁੰਚਦੇ ਨੇ ਔਰ ਆਪਣੀਆਂ ਦੁੱਖ ਤਕਲੀਫਾਂ ਇੱਥੇ ਡਾਕਟਰ ਸਾਹਿਬ ਨਾਲ ਸਾਂਝੀਆਂ ਕਰਦੇ ਨੇ। ਸਾਡੇ ਨਾਲ ਇੱਕ ਬ੍ਰਦਰ ਹੈਗੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ ਵੀਰੇ ਇੰਗਲੈਂਡ ਤੋਂ ਆਇਆ।
ਹੈ ਜੀ ਬਾਈ, ਠੀਕ ਠੀਕ ਲਾ ਲਓ, ਇੰਨੀ ਦੂਰੋਂ।
ਇੰਗਲੈਂਡ ਤੋਂ। ਨਹੀਂ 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 ਵੀਰੇ, ਸਿਟੀ ਕਾਰਡ, ਮੈਂ ਤੈਨੂੰ ਕਾਰਡ ਦਿਖਾਉਂਦਾ।
ਉਹ ਨਹੀਂ ਨਹੀਂ ਭਾਜੀ, ਸਾਨੂੰ ਵੈਸੇ ਤਾਂ ਠੀਕ ਹੈ। ਇੰਗਲੈਂਡ ਤੋਂ ਇੱਥੇ ਕਿਉਂ ਜੀ?
ਮੇਰੇ ਮੰਮੀ ਨੇ ਦਵਾਈ ਲਈ ਸੀਗੀ, ਮੇਰਾ ਫੈਟੀ ਲੀਵਰ ਆਇਆ ਸੀਗਾ ਅਤੇ ਮੈਂ ਪੀਜੀਆਈ ਪੂਜੀਆਈ ਸਾਰੇ ਕਿਤੇ ਦਿਖਾਇਆ ਅਤੇ ਆਹ ਡਾਕਟਰ ਸਾਹਿਬ ਨੇ ਛੋਟੀ ਚੱਕੀ ਆ ਵੀ 6 ਦਿਨਾਂ ਵਿੱਚ ਫਰਕ ਦੇਖ ਲਿਓ।
ਅੱਛਾ ਅੱਛਾ
ਹਾਂਜੀ ਹਾਂਜੀ।
ਅੱਛਾ, ਤੇ ਮਾਤਾ ਜੀ ਨੂੰ ਕੀ ਹੋਇਆ ਸੀ?
ਮਾਤਾ ਜੀ ਦੀ ਉਹਨਾਂ ਨੂੰ ਉਹਦੀ ਮੋਟਾਪੇ ਦੀ ਸੀਗੀ, ਤਾਂ ਉਹ ਦਵਾਈ ਚੱਲਦੀ ਹੈ ਇਹਨਾਂ ਦੇ ਕੋਲੋਂ।
ਅੱਛਾ ਅੱਛਾ, ਕੁਝ ਫਰਕ ਲੱਗਦਾ?
ਹਾਂਜੀ ਹਾਂਜੀ, ਫਰਕ ਲੱਗਦਾ।
ਕਿੰਨਾ ਕੁ ਫਰਕ ਲੱਗਦਾ?
ਫਰਕ ਹੈਗਾ ਜੀ ਖਾਸਾ, ਤਾਂ ਹੀ ਮੰਮੀ ਨੇ ਇੱਥੇ ਭੇਜਿਆ ਜੀ, ਪੀਜੀਆਈ ਦੇ ਡਾਕਟਰ ਕੋਲ ਗਿਆ ਸੀਗਾ।
ਅੱਛਾ, ਮਤਲਬ ਤੁਹਾਨੂੰ ਇੰਗਲੈਂਡੋਂ ਬੁਲਾ ਲਿਆ ਵੀ ਇੱਥੇ ਆਓ।
ਹਾਂਜੀ ਹਾਂਜੀ।
ਕਿਆ ਬਾਤ ਹੈ। ਪਰ ਉਹ ਕਹਿੰਦੇ ਨੇ ਇੰਗਲੈਂਡ ਵਾਲੇ ਦੇ ਜਿਹੜੇ ਟੈਕਨੋਲੋਜੀਆਂ ਨੇ, ਇੰਗਲੈਂਡ ਵਾਲੇ ਤਾਂ ਉਹ ਤੇ ਕਹਿੰਦੇ ਵੀ ਇੱਧਰ ਨਾਲੋਂ ਕਿਤੇ ਜ਼ਿਆਦਾ ਵਧੀਆ। ਫਿਰ ਤੁਸੀਂ ਤੇ ਲੋਕ ਤੇ ਇੰਗਲੈਂਡ ਨੂੰ ਜਾਂਦੇ ਨੇ, ਤੁਸੀਂ ਇੰਗਲੈਂਡੋਂ ਉੱਚਾ ਪਿੰਡ ਸੰਘੌਲ ਨੂੰ ਆ ਗਏ।
ਜਿਹੜਾ ayurveda ਆ ਜੀ ਹਮੇਸ਼ਾ ਉੱਚਾ ਰਿਹਾ ਜੀ, ਇਹ ਐਲੋਪੈਥੀ ਤੋਂ ਜ਼ਿਆਦਾ ਮੇਰੇ ਖਿਆਲ 'ਚ ਉੱਚਾ ਉੱਚਾ ਰਿਹਾ।
ਹੂੰ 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 ਇਹ ਤੁਹਾਡੇ ਨਾਲ ਨੇ?
ਮੇਰੀ ਵਾਈਫ ਹੈ ਜੀ।
ਅੱਛਾ ਅੱਛਾ, ਫਿਰ ਤੁਹਾਡੇ ਨਾਲੋਂ ਵੱਧ ਤਾਂ ਪ੍ਰੋਬਲਮ ਇਹਨਾਂ ਨੂੰ ਪਤਾ ਹੋਊ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸ਼ਮਿੰਦਰ ਜੀ।
ਅੱਛਾ, ਸ਼ਮਿੰਦਰ। ਤੇ ਸਾਡੇ ਭਰਾ ਨੂੰ ਕੀ ਪ੍ਰੋਬਲਮ ਸੀ?
ਇਹਨਾਂ ਨੂੰ ਫੈਟੀ ਲਿਵਰ ਹੈ ਜੀ, ਗ੍ਰੇਡ 3 ਦੱਸਿਆ ਆ ਡਾਕਟਰ ਸਾਹਿਬ ਨੇ। ਫਾਈਬਰੋ ਸਕੈਨ ਕਰਾਈ ਸੀ, ਉਹ 'ਚ ਗ੍ਰੇਡ 3 ਆਇਆ ਆ।
ਗ੍ਰੇਡ 3?
ਹਾਂਜੀ।
ਅੱਛਾ, ਤੇ ਫਿਰ ਕਿੱਥੇ ਕਿੱਥੇ ਤੁਸੀਂ ਦਿਖਾਇਆ, ਕਿਤੇ ਹੋਰ?
ਇਹਨਾਂ ਨੇ ਪੀਜੀਆਈ ਦਿਖਾਇਆ।
ਤੁਸੀਂ ਵੀ ਇੰਗਲੈਂਡ ਹੀ ਹੋ ਉੱਥੇ?
ਹਾਂਜੀ।
ਕੀ ਬਾਤ ਹੈ।
ਇਹ ਸਟਾਫ ਨਰਸ ਲੱਗੇ ਨੇ।
ਅੱਛਾ ਅੱਛਾ ਅੱਛਾ
ਇੱਕ ਅਸੀਂ ਪਟਿਆਲੇ ਵੀ ਦਿਖਾਇਆ ਸੀਗਾ ਡਾਕਟਰ ਸਾਹਿਬ ਨੂੰ, ਫਿਰ ਸਾਨੂੰ ਨਹੀਂ ਵਧੀਆ ਨਹੀਂ ਲੱਗਿਆ ਸੀ, ਡਾਕਟਰ ਗੱਲ ਹੀ ਨਹੀਂ ਕਰਦੇ ਪ੍ਰੋਪਰਲੀ ਨਾ, ਤਾਂ ਫਿਰ ਅਸੀਂ ਮੰਮੀ ਨੇ ਕਿਹਾ ਕਿ ਇੱਥੇ ਆਓ, ਫਿਰ ਅਸੀਂ ਇੱਥੇ ਆਏ ਹਾਂ।
ਅੱਛਾ ਅੱਛਾ। ਹੂੰ ਹੂੰ ਨਹੀਂ, ਅੱਛਾ, ਤੁਸੀਂ ਤਾਂ ਚਲੋ ਸਟਾਫ ਨਰਸ ਹੋ, ਮਾਸ਼ਾਅੱਲਾ ਇੰਗਲੈਂਡ ਦੇ ਵਿੱਚ ਆਪਣੇ ਆਪ 'ਚ ਬਹੁਤ ਵੱਡੀ ਗੱਲ ਚੀਜ਼ ਹੁੰਦੀ ਹੈ।
ਹਾਂਜੀ।
ਉੱਥੇ ਕਿਹੋ ਜਿਹੀਆਂ ਬਿਮਾਰੀਆਂ ਨੇ ਜੀ ਭੈਣ ਜੀ ਜਿਹੜੇ ਤੁਹਾਡੇ ਕੋਲ ਲੋਕ ਆਉਂਦੇ ਹੋਣਗੇ, ਕਿਹੋ ਜਿਹੀ ਬਿਮਾਰੀ ਨਾਲ ਪੀੜਤ ਨੇ?
ਮੇਰੇ ਉੱਧਰ ਸਭ ਤੋਂ ਜ਼ਿਆਦਾ ਕੈਂਸਰ ਆ।
ਓਕੇ।
ਕੈਂਸਰ ਆ ਤੇ ਡਿਮੈਂਸ਼ੀਆ ਆ, ਜਦੋਂ ਮੈਮਰੀ ਲੋਸ ਹੋ ਜਾਂਦੀ ਹੈ ਨਾ ਸਟ੍ਰੈਸ ਨਾਲ, ਉਹ ਜ਼ਿਆਦਾ ਆ।
ਹੂੰ ਅੱਛਾ ਅੱਛਾ। ਨਹੀਂ ਫਿਰ ਤੁਸੀਂ ਇਹਨਾਂ ਦੀ ਲੀਵਰ ਦਾ ਧਿਆਨ ਨਹੀਂ ਰੱਖਿਆ ਜਾਂ ਖਿਲਾਉਂਦੇ ਪਿਲਾਉਂਦੇ ਵੱਧ ਰਹੇ ਹੋ?
ਸੁਣਦੇ ਨਹੀਂ ਹੈ ਕਿਸੇ ਦੀ, ਹੈਡ ਸਟਰੋਂਗ ਨੇ।
ਅੱਛਾ ਅੱਛਾ ਅੱਛਾ।
ਜਦੋਂ ਬੰਦਾ ਸੁਣਨੀ ਬੰਦ ਕਰ ਦਿੰਦਾ, ਹੈਡ ਸਟਰੋਂਗ ਹੁੰਦਾ, ਫਿਰ ਉਹਨੂੰ ਲੱਗਦਾ ਕਿ ਮੇਰਾ ਓਪੀਨੀਅਨ ਸਹੀ ਆ।
ਜੀ, ਚਲੋ। ਸੋ ਦੇਖੋ, ਇਹ ਸਾਡਾ ਜੋੜਾ ਹੈਗਾ ਜਿਹੜਾ ਸਾਡੇ ਭਰਾ ਨੇ ਇੰਗਲੈਂਡ ਤੋਂ ਆਏ ਨੇ ਔਰ ਉਹਨਾਂ ਦੇ ਜਿਹੜੇ ਘਰ ਦੇ ਨੇ ਇੰਗਲੈਂਡ ਦੇ ਵਿੱਚ ਸਟਾਫ ਨਰਸ ਹੋ ਕੇ ਇੱਥੇ। ਅੱਛਾ, ਇੱਥੇ ਭਰੋਸਾ ਹੈ ਤੁਹਾਨੂੰ? ਡਾਕਟਰ ਸਾਹਿਬ ਨਾਲ ਗੱਲ ਕੀਤੀ ਤੁਸੀਂ, ਆਪ ਵੀ ਗੱਲ ਕੀਤੀ ਹੋਊ, ਕੀ ਕਿਹਾ?
ਕੱਲ੍ਹ ਇੱਕ ਡਾਕਟਰ ਸਾਹਿਬ ਕੋਲ ਗਏ ਸੀ ਅਸੀਂ, ਉਹਨਾਂ ਨੂੰ ਪੁੱਛ ਰਹੇ ਸੀ ਕਿ ਪ੍ਰੋਬਲਮ ਕੀ ਹੈ, ਠੀਕ ਹੋ ਜੂ ਜਾਂ ਨਹੀਂ ਠੀਕ ਹੋ ਜੂ। ਉਹਨਾਂ ਨੇ ਪਤਾ ਸਾਨੂੰ ਕੀ ਕਿਹਾ ਕਿ ਰਿਪੀਟ ਕਰਦੇ ਨੇ ਬਾਰ-ਬਾਰ ਇੱਕੋ ਕੁਐਸਚਨ, ਤੇ ਸਾਨੂੰ ਕਹਿੰਦੇ ਅਗਲੇ ਪੇਸ਼ੈਂਟ ਨੂੰ ਬੁਲਾਓ। ਹੁਣ ਅਸੀਂ ਇੱਥੇ ਗੱਲ ਕਰਕੇ ਉਹਨਾਂ ਨੇ ਸਾਨੂੰ ਫੁੱਲ ਟਾਈਮ ਦਿੱਤਾ, ਜੋ ਸਾਡੇ ਕੁਐਸਚਨ ਸੀ ਉਹ ਆਨਸਰ ਕੀਤੇ ਨੇ। ਇੰਨੀ ਰੂਡਨੈਸ ਸੀ। ਕੱਲ੍ਹ ਅਸੀਂ ਡਾਕਟਰ ਕੋਲ ਗਏ ਹਾਂ, ਬਹੁਤ ਰੂਡ ਸੀਗੇ।
ਅੱਛਾ ਜੀ, ਚਲੋ ਅਸੀਂ ਉਮੀਦ ਕਰਦੇ ਹਾਂ ਭਰਾ ਜੀ, ਦੁਨੀਆ ਬੜੀ ਛੋਟੀ ਹੈ, ਜਦੋਂ ਫਿਰ ਕਿਤੇ ਤੁਹਾਨੂੰ ਫਰਕ ਪਿਆ ਜਿਵੇਂ ਤੁਹਾਡੀ ਮਾਤਾ ਜੀ ਨੂੰ ਪੈ ਰਿਹਾ, ਤਾਂ ਤੁਹਾਡਾ ਐਕਸਪੀਰੀਅੰਸ ਅਸੀਂ ਜ਼ਰੂਰ ਲਵਾਂਗੇ।
Thank you very much brother.
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ, ਲੋਕ ਨਾ ਸਿਰਫ ਹਿੰਦੁਸਤਾਨ ਤੋਂ, ਪੰਜਾਬ ਤੋਂ, ਸਗੋਂ ਵੱਖੋ-ਵੱਖ ਮੁਲਕਾਂ ਤੋਂ ਵੀ ਇੱਥੇ ਪਹੁੰਚ ਰਹੇ ਨੇ। ਇੱਕ ਬਾਪੂ ਜੀ ਨੇ ਬੜੀਆਂ ਸੋਚਾਂ 'ਚ ਪਿੰਡ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਸੋਚ ਰਹੇ ਹੋ?
ਕੁਛ ਨਹੀਂ, ਬਸ ਦਵਾਈ ਲੈਣ ਆਏ ਸਾਂ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰ ਆਏ ਹਾਂ।
ਕੀ ਪ੍ਰੋਬਲਮ ਸੀ?
ਬਸ ਆ ਕੋਈ ਸ਼ੂਗਰ ਦੀ ਅਤੇ ਹੱਥਾਂ ਪੈਰਾਂ 'ਚ ਦਰਦ ਬੜੇ ਹੁੰਦੇ ਸਨ।
ਅੱਛਾ, ਦਰਦ ਹੁੰਦੇ ਸੀ।
ਹੂੰ।
ਕਿੰਨੇ ਟਾਈਮ ਦੀ ਸ਼ੂਗਰ?
ਸ਼ੂਗਰ ਨੂੰ ਮੈਨੂੰ 3-4 ਸਾਲ ਹੋ ਗਏ ਨੇ।
ਦੇਖਣ ਨੂੰ ਤਾਂ ਲੱਗਦਾ ਨਹੀਂ ਬਾਪੂ ਜੀ ਤੁਹਾਨੂੰ ਕੋਈ ਸ਼ੂਗਰ ਹੋ।
ਨਹੀਂ ਹੈ ਸ਼ੂਗਰ ਦਾ, ਪਰ ਹੁਣ ਦਵਾਈ ਨਾਲ ਫਰਕ ਹੈ, 15 ਦਿਨਾਂ 'ਚ ਕੁਛ ਫਰਕ ਪਿਆ ਹੈ।
ਅੱਛਾ, ਕਿੰਨਾ ਕੁ ਫਰਕ ਪੈ ਗਿਆ 15 ਦਿਨਾਂ 'ਚ?
ਬਸ ਕੋ ਲੱਗਾ ਸਰੀਰ ਅੱਗੇ ਨਾਲੋਂ ਸਹੀ ਹੈ।
ਕੀ ਸਿੰਪਟਮ ਆਉਣ ਲੱਗੇ ਨੇ ਸਰੀਰ 'ਚ? ਮਤਲਬ ਜਾਨ ਜੀ ਪੈਣ ਲੱਗੀ ਹੈ, ਕੀ ਹੋਇਆ?
ਜਿਵੇਂ ਆ ਲੱਤਾਂ ਬਾਈ ਨਹੀਂ ਹੈ ਨਾ ਟੁਰਦੀਆਂ, ਉਹ ਟੁਰਨ ਲੱਗ ਗਈਆਂ ਨੇ, ਦਰਦ ਨਹੀਂ ਕਰਦੀਆਂ।
ਹਾਂਜੀ। ਅੱਛਾ, ਪਹਿਲਾਂ ਤੁਰਨ 'ਚ ਪ੍ਰੋਬਲਮ ਸੀ।
ਹਾਂ ਹਾਂ, ਗੋਡਿਆਂ ਨੂੰ ਬੜੀ ਪ੍ਰੋਬਲਮ ਸੀ, ਗੋਡੇ ਪੀੜ ਬੜੇ ਕਰਦੇ ਸਨ, ਪਿੰਜਣੀਆਂ ਦੇ ਵਿੱਚ ਨਾ ਦਰਦ ਬੜੀ ਹੁੰਦੀ ਸੀ।
ਓਕੇ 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 ਤੇ ਜਿਹੜੇ ਤੁਹਾਡੀ ਉਮਰ ਦੇ ਵਿੱਚ ਨੇ ਬਾਪੂ ਜੀ, ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਕੀ ਕਹੋਗੇ? ਬਹੁਤ ਲੋਕ ਨੇ, ਚਲੋ ਤੁਸੀਂ ਤਾਂ ਇੱਥੇ ਆ ਗਏ, ਤੁਸੀਂ ਇੱਥੇ ਕਿਵੇਂ ਪਹੁੰਚੇ, ਤੁਹਾਨੂੰ ਕਿਵੇਂ ਪਤਾ ਲੱਗਿਆ?
ਬਸ ਚੈਨਲ 'ਤੇ ਵੇਖਿਆ ਸੀ, YouTube 'ਤੇ ਵੇਖਿਆ ਸੀ, ਉਸ ਤੋਂ ਬਾਅਦ ਅਸੀਂ ਫਿਰ
ਅੱਛਾ ਅੱਛਾ, ਨਹੀਂ ਭਰੋਸਾ ਹੋ ਜਾਂਦਾ, ਬਹੁਤ ਕੁਝ ਚੱਲਦਾ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ।
ਚਲੋ ਇੱਕ ਵਾਰੀ ਹੁਣ ਲੈ ਕੇ ਵੇਖਾਂਗੇ, ਭਰੋਸਾ ਹੋਇਆ ਥੋੜ੍ਹਾ ਬਾਅਦ ਹੁਣ ਖਾਧੀ ਪਤਾ ਲੱਗਾ ਹੈਗਾ, ਖਾਵਾਂਗੇ ਹੋਰ ਪਤਾ ਲੱਗ ਜਾਏਗਾ ਇਸ ਤਰ੍ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਇੱਕ ਹੋਰ ਵੀਰ ਸਾਡੇ ਨਾਲ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗਗਨਦੀਪ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਮਾਛੀਵਾੜਾ ਸਾਹਿਬ ਤੋਂ।
ਅੱਛਾ, ਮਾਛੀਵਾੜੇ ਤੋਂ ਆਏ ਹੋ। ਅੱਛਾ, ਬਾਪੂ ਜੀ ਨਾਲ ਸੀ ਤੁਸੀਂ?
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਸੀ ਬਾਪੂ ਜੀ ਨੂੰ?
ਉਹਨਾਂ ਨੂੰ ਸ਼ੂਗਰ ਵੀ ਸੀਗੀ ਜੀ, ਕਬਜ਼ ਦੀ ਪ੍ਰੋਬਲਮ ਜ਼ਿਆਦਾ ਸੀਗੀ, ਕਿਸੇ ਹੋਸਪਿਟਲ 'ਚ ਫਰਕ ਨਹੀਂ ਪਿਆ ਜੀ। ਚੰਡੀਗੜ੍ਹੋਂ ਦਵਾਈਆਂ ਲੈ ਕੇ ਦੇਖ ਲਈਆਂ ਜੀ। ਹਾਂਜੀ, ਉਰੋਂ 15 ਦਿਨ ਦੀ ਦਵਾਈ ਲੈ ਕੇ ਆਏ ਸੀ, ਹਫ਼ਤੇ 'ਚ ਫਰਕ ਪੈ ਗਿਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ haqeeqat TV Punjabi ਦੇ ਉੱਤੇ। ਹੋਰ ਵੀ ਜਿਹੜੇ ਲੋਕ ਹੈਗੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਜਿਹੜੇ ਸਾਡੇ ਨਾਲ ਗੱਲਬਾਤ ਕਰਨ ਲਈ ਰਾਜ਼ੀ ਹੋਣਗੇ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਅੱਛਾ, ਬੜੀਆਂ ਸੋਹਣੀਆਂ ਤੁਸੀਂ ਗੋਗਲਸ ਐਨਕਾਂ ਲਾਈਆਂ ਨੇ,
ਇਹ ਲਾ ਦਿੰਦੇ ਹਾਂ ਜੀ ਆਪਾਂ ਨੇ, ਗੱਲੇ ਕੋਈ ਨਹੀਂ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਨੀਅਰ ਅਬਾਊਟ ਸਮਰਾਲਾ।
ਸਮਰਾਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਬਾਈ ਜੀ?
ਇਹ ਮੇਰੀ ਮਿਸਿਜ ਨੇ, ਇਹਨਾਂ ਦਾ 2013 ਵਿੱਚ ਐਕਸੀਡੈਂਟ ਹੋ ਗਿਆ ਸੀਗਾ ਦਿੱਲੀੋਂ ਆਉਂਦੇ ਹੋਏ।
ਅੱਛਾ ਜੀ, ਅੱਛਾ
ਅਤੇ ਇਹਨਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਸੀਗੀ।
ਮਤਲਬ ਡਿਪਰੈਸ਼ਨ ਹੋ ਗਿਆ ਉਸ ਤੋਂ ਬਾਅਦ, ਡਰ ਗਏ।
ਹਾਂ, ਡਿਪਰੈਸ਼ਨ ਹੋ ਗਿਆ, ਐਕਸੀਡੈਂਟ, ਟਾਂਕੇ ਲੱਗੇ ਸੀਗੇ ਮੱਥੇ 'ਤੇ।
ਅੱਛਾ ਅੱਛਾ।
ਅਤੇ ਫਿਰ ਇਹਨਾਂ ਨੂੰ ਮਤਲਬ ਪ੍ਰੋਬਲਮ ਸੀ, ਬਹੁਤ ਜਗ੍ਹਾ ਦਵਾਈ ਖਾਧੀ ਸੀਗੀ।
ਹੂੰ ਹੂੰ
ਉਹ ਮਤਲਬ ਨਸ਼ੇ ਜਿਹੇ ਵਾਲੀ ਦਵਾਈ ਸੀਗੀ ਅਤੇ ਜਿੰਨਾ ਚਿਰ ਉਹ ਦਵਾਈ ਖਾਂਦੇ ਸੀਗੇ, ਉਨਾ ਚਿਰ ਉਹਦਾ ਅਸਰ ਹੁੰਦਾ ਸੀਗਾ।
ਹੂੰ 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 ਠੀਕ ਹੈ।
ਅਤੇ ਉਸ ਤੋਂ ਬਾਅਦ 'ਚ ਫਿਰ ਸਾਨੂੰ ਗਾਹਾਂ ਸਾਡੇ ਰਿਸ਼ਤੇਦਾਰ ਇੱਥੇ ਆਉਂਦੇ ਸੀਗੇ ਅਤੇ ਉਹਨਾਂ ਨੇ ਦੱਸਿਆ ਵੀ ਤੁਸੀਂ ਉੱਥੇ ਜਾਓ। ਅਸੀਂ ਇੱਥੇ ਆ ਕੇ ਦਵਾਈ ਲੈਂਦੇ ਹਾਂ 15 ਦਿਨਾਂ ਬਾਅਦ ਔਰ ਕਾਫੀ ਫਰਕ ਹੈ ਅੱਗੇ ਨਾਲੋਂ।
ਹੂੰ। ਅੱਛਾ ਜੀ, ਮਤਲਬ ਤੁਸੀਂ 2013 ਚ ਐਕਸੀਡੈਂਟ ਹੋਇਆ, ਲਗਭਗ 9 ਸਾਲ ਹੋ ਗਏ।
ਹਾਂਜੀ,
9 ਸਾਲਾਂ 'ਚ ਬਾਈ ਜੀ, ਬੂਟਾ ਜੀ, ਕਿੰਨਾ ਕੁ ਤੁਸੀਂ ਰੁਪਈਏ ਦਾ ਫਿਰ ਬੜਾ ਰੋੜਤਾ ਹੋਣਾ ਤੁਸੀਂ। ਰੋੜੀ ਹੋਊਗਾ, ਲਾਇਆ ਨਹੀਂ ਹੋਣਾ, ਰੋੜੀ ਹੋਊਗਾ।
ਲੁਧਿਆਣੇ ਦਾ ਕੋਈ ਡਾਕਟਰ ਛੱਡਿਆ ਹੀ ਨਹੀਂ ਅਸੀਂ
ਬਿਲਕੁਲ ਇਹਦੇ ਵਿੱਚ ਕੋਈ
ਹੈ ਜੀ।
ਕੋਈ, ਲੁਧਿਆਣੇ ਦਾ ਡਾਕਟਰ ਕੋਈ ਛੱਡਿਆ ਹੀ ਨਹੀਂ ਨਾ ਅਸੀਂ।
ਲੁਧਿਆਣੇ ਤੋਂ ਅਸੀਂ ਪਟਿਆਲੇ ਤੱਕ ਵੀ ਦਵਾਈ ਖਾਧੀ ਹੈ ਔਰ ਅੰਬਾਲੇ ਤੋਂ ਵੀ ਦਵਾਈ ਖਾਧੀ ਹੈ।
ਅੱਛਾ।
ਉਹ ਬਸ ਉਹੀ ਨਸ਼ਿਆਂ ਵਾਲੀਆਂ ਦਵਾਈਆਂ ਸੀਗੀਆਂ। ਜਿੰਨਾ ਚਿਰ ਉਹ ਦਵਾਈ ਕੋਈ ਵੀ ਅਸੀਂ ਲੈਂਦੇ ਸੀਗੇ, ਉਹਨਾਂ ਦੀ ਗੋਲੀ ਜਾਂ ਡੋਜ਼ ਲੈਂਦੇ ਸੀਗੇ, ਅਤੇ ਉਹਦੇ ਨਾਲ ਮਤਲਬ ਜਿੰਨਾ ਚਿਰ ਉਹਦਾ ਅਸਰ, ਹਾਂਜੀ, ਉਹਦਾ ਉਨਾ ਹੀ ਫਰਕ ਪਿਆ ਸਾਨੂੰ, ਉਹ ਕੋਈ ਪੱਕੀ ਦਵਾ ਫਰਕ ਨਹੀਂ ਪਿਆ।
ਹੂੰ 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 ਅਸਰ ਰਹਿੰਦਾ ਸੀ। ਹੂੰ
ਇੱਥੇ ਆਏ ਹਾਂ, ਇਹਨਾਂ ਦੀ ਦਵਾਈ ਖਾ ਰਹੇ ਹਾਂ ਅਤੇ ਇਹਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ ਔਰ ਨਸ਼ਾ ਮੁਕਤ ਦਵਾਈ ਹੈ ਇਹ।
ਹੂੰ ਹੂੰ
ਬਹੁਤ ਹੀ ਵਧੀਆ ਫੀਲਿੰਗ ਹੋ ਰਹੀ ਹੈ ਇਹਨਾਂ ਨੂੰ ਔਰ ਠੀਕ ਹੋ ਰਹੇ ਨੇ ਹੌਲੀ ਹੌਲੀ।
ਕੀ ਬਾਤ, ਕੀ ਬਾਤ।
ਹਾਂਜੀ,
ਜੀ ਜੀ ਜੀ। ਚਲੋ ਅਸੀਂ ਇਹਨਾਂ ਦਾ ਵੀ ਐਕਸਪੀਰੀਅੰਸ ਜਾਣਦੇ ਹਾਂ। ਕੀ ਨਾਂ ਹੈ ਤੁਹਾਡਾ?
ਹਰਜੀਤ ਕੌਰ ਹੈ ਜੀ।
ਅੱਛਾ ਹਰਜੀਤ ਮੈਮ, ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਲੱਗਦਾ ਫਰਕ, ਬਹੁਤ ਜ਼ਿਆਦਾ।
ਬੜੀ ਪੀੜਾਂ ਚੋਂ ਲੰਘ ਕੇ ਆਏ ਹੋ 9 8 9 ਸਾਲ।
ਬਸ ਬਹੁਤ ਜ਼ਿਆਦਾ ਫਰਕ ਆ ਮੈਨੂੰ।
ਅੱਛਾ, ਕੀ ਇਸ ਵੇਲੇ ਕੀ ਚੱਲਦਾ ਹੈ ਮਨ ਦੇ ਵਿੱਚ, ਕੀ ਚੱਲਦਾ ਜਦੋਂ ਇਸ ਤਰ੍ਹਾਂ ਇੱਕਦਮ ਇਨਸੀਡੈਂਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕਦਮ ਸਾਰੀ ਲਾਈਫ ਹੀ ਚੇਂਜ ਹੋ ਜਾਂਦੀ ਹੈ?
ਹਾਂਜੀ ਹਾਂਜੀ, ਮਤਲਬ ਮੈਨੂੰ ਹੁਣ ਠੀਕ ਆ ਵੈਸੇ ਬਹੁਤ।
ਪਹਿਲਾਂ ਪਹਿਲਾਂ ਜਦ ਮਤਲਬ ਇਹਨਾਂ ਦਾ ਹੋਇਆ ਸੀਗਾ, ਇਹਨਾਂ ਨੂੰ
ਜਦ ਤਾਂ ਬਿਲਕੁਲ ਮੈਂ ਪਾਗਲ ਹੋ ਗਈ ਸੀ, ਪਾਗਲੇ ਹੋ ਗਈ ਸੀ ਬਿਲਕੁਲ ਪਾਗਲ।
ਬੰਨ੍ਹ ਕੇ ਰੱਖਣਾ ਪੈਂਦਾ ਸੀਗਾ।
ਬੰਨ ਕੇ ਰੱਖਦੇ ਸੀ ਮੈਨੂੰ, ਪਾਗਲ ਹੋ ਗਈ ਸੀ ਬਿਲਕੁਲ, ਹਾਂ।
ਇਹਨਾਂ ਦਾ ਜੀਅ ਕਰਦਾ ਸੀਗਾ ਮੈਂ ਮਤਲਬ ਇਹੋ ਜਿਹੇ ਵਿਚਾਰ ਆਉਂਦੇ ਸੀ ਮਨ ਦੇ ਵਿੱਚ।
ਹੂੰ ਹੂੰ
ਅਤੇ ਹੁਣ ਤੁਹਾਨੂੰ ਪਤਾ ਹੀ ਹੈ, ਪੁਰਾਣੀਆਂ ਬੁੜੀਆਂ ਪਿੰਡਾਂ ਵਾਲੀਆਂ ਹੁੰਦੀਆਂ ਨੇ, ਉਹ ਫਲਾਨੇ ਬਾਬੇ ਕੋਲ ਚਲੇ ਜਾਓ,
ਹੂੰ ਹਾਂ ਹਾਂ ਹਾਂ, ਬਾਬੇ ਬੂਬੇ ਦੇ ਚੱਕਰਾਂ 'ਚ ਪਾ ਦਿੰਦੇ ਨੇ।
ਉਹ ਫਲਾਨੇ ਬਾਬੇ ਕੋਲ ਚਲੇ ਜਾਓ, ਉਹ ਇਹਨੂੰ ਆਹ ਹੋਇਆ ਹੋਇਆ ਇੱਦਾਂ। ਪਰ ਅਸੀਂ
ਉਹਨਾਂ ਨੇ ਤਾਂ ਮੈਨੂੰ ਮਿਰਚਾਂ ਦੇ ਦੇ, ਧੂਣੀ ਦੇ ਦੇ, ਮੈਨੂੰ ਪਾਗਲ ਕਰਤਾ ਸੀਗਾ।
ਮਤਲਬ ਠੀਕ ਹੈ, ਅਸੀਂ ਘੁੰਮੇ ਫਿਰੇ ਹਾਂ ਬਾਹਰ।
ਚਲੋ ਪ੍ਰਮਾਤਮਾ ਨੇ ਫਿਰ ਵੀ ਸਹੀ ਰਾਹ ਪਾਤੇ।
ਬਹੁਤ ਸਹੀ ਰਸਤੇ ਪਾਤਾ।
ਹੂੰ
ਮਤਲਬ 2 ਸਾਲ ਹੋ ਗਏ ਮੈਂ ਇਹਨਾਂ ਨੂੰ YouTube ਤੇ ਦੇਖਦੀ ਸੀ, ਐਕਸਰਸਾਈਜ਼ ਕਰਦੇ ਆ, ਸਾਰਾ ਕੁਝ ਕਰਦੇ ਆ, ਇਹਨਾਂ ਦਾ ਦੱਸਿਆ ਹੋਇਆ, ਘੁੰਮਦੇ ਫਿਰਦੇ ਆ ਜੋ ਬੋਲਦੇ
ਹੂੰ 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 ਹੂੰ।
ਅਸੀਂ ਨਾ 6 ਮਹੀਨੇ ਅਸੀਂ ਇੱਧਰ ਰਹਿੰਦੇ ਹਾਂ, 6 ਮਹੀਨੇ USA ਰਹਿੰਦੇ ਹਾਂ ਅਸੀਂ।
ਸੀ।
ਤੇ ਤੁਸੀਂ USA ਤੋਂ ਆਏ?
ਅਸੀਂ 6 ਮਹੀਨੇ ਇੱਧਰ ਰਹਿੰਦੇ ਹਾਂ, 6 ਮਹੀਨੇ USA।
ਜੀ ਜੀ। ਹੂੰ
ਬੇਟਾ ਸਾਡਾ ਨਿਊਯਾਰਕ ਹੈ ਔਰ ਉੱਥੇ ਨਾ ਅਮਰੀਕਾ ਦੇ ਵਿੱਚ ਇੱਦਾਂ ਆ ਵੀ ਪੇੜ ਬਹੁਤ ਲੱਗੇ ਹੋਏ ਆ।
ਹੂੰ
500 ਪੇੜ ਇੱਕ ਬੰਦੇ ਵਾਸਤੇ ਉਹਨਾਂ ਨੇ ਆਕਸੀਜਨ ਦੇਣ ਵਾਸਤੇ ਲਾਇਆ ਹੋਇਆ ਔਰ ਉੱਥੇ ਜਾ ਕੇ ਤਾਂ ਦਵਾਈ ਵੀ ਛੁੱਟ ਜਾਂਦੀ ਹੈ।
ਹੂੰ। ਹਾਂਜੀ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਭੈਣਾਂ ਨੇ ਜਿਨ੍ਹਾਂ ਨਾਲ ਅਚਾਨਕ ਕੋਈ ਨਾ ਕੋਈ ਮਾੜਾ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਡਿਪਰੈਸ਼ਨ 'ਚ ਤੁਹਾਡੇ ਵਾਂਗੂ ਚਲੇ ਗਏ, ਬਾਬਿਆਂ ਦੇ ਅਸੀਂ ਕਹਿ ਲਈਏ ਕਿ ਚੱਕਰਾਂ 'ਚ ਪੈ ਜਾਂਦੇ ਨੇ, ਸਿਆਣਿਆਂ ਦੇ ਚੱਕਰਾਂ 'ਚ ਪੈ ਜਾਂਦੇ ਨੇ, ਪੈਣਾ ਚਾਹੀਦਾ?
ਨਹੀਂ ਪੈਣਾ ਚਾਹੀਦਾ, ਸਿਆਣਿਆਂ ਦੇ ਚੱਕਰਾਂ ਤੇ ਬਿਲਕੁਲ ਨਹੀਂ ਪੈਣਾ ਚਾਹੀਦਾ।
ਇਹ ਤਾਂ ਬਕਵਾਸਬਾਜ਼ੀ ਹੈ ਬਿਲਕੁਲ। ਪਾਠ ਕਰੋ, ਗੁਰਬਾਣੀ ਜਪਜੀ ਸਾਹਿਬ ਦਾ ਪਾਠ ਕਰੋ, ਨਿਤਨੇਮ ਕਰੋ, ਮਨ ਸ਼ਾਂਤ ਹੁੰਦਾ। ਗੁਰਦੁਆਰਾ ਸਾਹਿਬ ਜਾਓ। ਬਾਬੇ ਬੂਬੇ ਤਾਂ ਐਵੇਂ ਬਸ ਕੀ ਕਹਿੰਦੇ ਪੈਸੇ ਠੱਗ ਨੇ।
ਜਿਹੜੇ ਪਰਿਵਾਰ ਤੁਹਾਡੇ ਵਾਂਗੂ ਪੀੜਤ ਹੈਗੇ, ਉਹਨਾਂ ਵਾਸਤੇ ਸੁਨੇਹਾ ਕੀ ਦਿਓ? ਜਦੋਂ ਡਿਪਰੈਸ਼ਨ 'ਚ ਬੰਦਾ ਚਲਿਆ ਜਾਂਦਾ ਹੈ ਤਾਂ ਤੁਹਾਡਾ ਐਕਸਪੀਰੀਅੰਸ ਬੜਾ 9 8 9 ਸਾਲ ਦਾ, 10 ਸਾਲ ਦਾ, ਬੰਦਾ ਅੱਧਾ ਡਾਕਟਰ ਖੁਦ ਬਣ ਜਾਂਦਾ ਹੈ। ਹੁਣ ਤੇ ਤੁਸੀਂ ਇੱਕ ਅੱਧੀ ਗੋਲੀ ਦੱਸ ਦਿੰਦੇ ਹੋਵੋਗੇ ਕਿ ਜੀ ਅਗਰ ਬਹੁਤਾ ਸਿਰ ਦੁਖਦਾ ਤੇ ਅਸੀਂ ਆਹ ਦਿੰਦੇ ਹੁੰਦੇ ਸੀ, ਉਹ ਲੈ ਲਓ।
ਅਸੀਂ ਤਾਂ ਇਹਨਾਂ ਨੂੰ ਇਹੀ ਕਹਾਂਗੇ, ਜਿਹੜੇ ਸਾਡੇ ਸੁਣਨ ਵਾਲੇ ਸਰੋਤੇ ਨੇ ਤੁਹਾਡੇ ਮੀਡੀਅਮ ਦੁਆਰਾ, ਅਤੇ ਅਸੀਂ ਇਹੀ ਕਹਾਂਗੇ ਵੀ ਮਤਲਬ ਨਸ਼ੇ ਜਿਹੀ ਵਾਲੀ ਦਵਾਈ ਨਾ ਖਾਓ।
ਜੀ ਜੀ, ਨਸ਼ੇ ਵਾਲੀ ਦਵਾਈ ਨਹੀਂ, ਤੁਹਾਡਾ ਐਕਸਪੀਰੀਅੰਸ ਇਹ ਕਹਿੰਦਾ।
ਹਾਂ, ਉਹ ਡਾਕਟਰ ਨੇ ਤਾਂ ਪੈਸੇ ਬਣਾਉਣੇ ਆ, ਨਸ਼ੇ ਵਾਲੀ ਦਵਾਈ ਨਾ ਖਾਓ, ਇੱਥੇ ਆਓ।
ਹੂੰ ਹੂੰ ਹੂੰ
ਇੱਥੇ ਆ ਕੇ ਇਹਨਾਂ ਡਾਕਟਰ ਸਾਹਿਬ ਬੜੇ ਸੂਝਵਾਨ ਨੇ, ਇਹਨਾਂ ਦੀ ਸਲਾਹ ਲਓ ਔਰ ਇਹ ਤੁਹਾਨੂੰ ਆਪੇ ਦੱਸਣਗੇ। ਅਤੇ ਇੱਥੇ ਆਏ ਅਸੀਂ ਔਰ ਇੱਥੇ ਦਵਾਈ ਖਾਧੀ ਆ, ਇਹਨਾਂ ਨੂੰ ਬਹੁਤ ਇੰਪਰੂਵ ਹੈ।
ਇੰਪਰੂਵਮੈਂਟ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਦੋਵਾਂ ਦਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ। ਮੈਨੂੰ ਲੱਗਦਾ ਹੈ ਕਿ ਤੁਹਾਡੇ ਐਕਸਪੀਰੀਅੰਸ ਤੋਂ ਬਾਅਦ, ਤੁਹਾਡੇ ਤਜਰਬੇ ਤੋਂ ਬਾਅਦ ਕੋਈ ਇੱਕ ਪਰਿਵਾਰ ਵੀ ਅਸੀਂ ਬਚਾ ਲਿਆ 8 9 10 ਸਾਲ ਦੇ ਧੱਕੇ ਤੋਂ।
Thank you, thank you ਤੁਹਾਡਾ ਔਰ ਤੁਹਾਡੇ ਚੈਨਲ the thank you.
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ haqeeqat TV Punjabi ਤੇ। ਕੁਝ ਕੁ ਹੋਰ ਲੋਕ ਵੀ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਆਪਣਾ ਗੱਲਬਾਤ ਕਰਕੇ ਤਜਰਬਾ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਤਜਰਬਾ ਹੈ। ਬਾਪੂ ਜੀ ਨੇ ਇੱਥੇ ਬੈਠੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਹੱਸੀ ਜਾ ਰਹੇ ਹੋ, ਹੱਸ ਹੱਸ ਕੇ ਇੱਥੇ ਤਾਂ ਲੋਕ ਆ ਕੇ ਦੁਖੀ ਹੋ ਜਾਂਦੇ ਨੇ ਹਸਪਤਾਲਾਂ 'ਚ।
ਹਾਂਜੀ, ਜਗਦੇਵ ਸਿੰਘ ਆ ਜੀ।
ਕੀ ਨਾਂ ਹੈ ਤੁਹਾਡਾ? ਅੱਛਾ, ਕਿੱਥੋਂ ਆਏ ਹੋ?
ਰਤੀਪੁਰ ਤੋਂ।
ਇਹ ਕਿੱਥੇ ਜੀ?
ਮਾਛੀਵਾੜੇ ਕੋਲੇ ਹੈ।
ਅੱਛਾ, ਮਾਛੀਵਾੜਾ ਸਾਹਿਬ ਕੋਲ ਹੈ। ਕਿਵੇਂ ਪਹੁੰਚੇ ਇੱਥੇ ਬਾਪੂ ਜੀ?
ਅਸੀਂ YouTube 'ਤੇ ਦੇਖਿਆ ਸੀਗਾ ਤਾਂ ਆਏ ਆ ਜੀ।
ਕੀ ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰ ਆਏ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਪੇਟ ਬਾਰੇ ਆਏ ਆ ਜੀ, ਪੇਟ ਵਜਨ ਵਧੀ ਜਾਂਦਾ ਸੀ ਮੇਰਾ ਜੀ।
ਅੱਛਾ, ਵਜਨ ਵਧ ਜਾਂਦਾ, ਫਿਰ ਮਾਤਾ ਜੀ ਸੇਵਾ ਕਰ ਰਹੇ ਨੇ ਤਾਂ ਵੱਧ ਰਿਹਾ ਜਾਂ ਸੇਵਾ ਨਹੀਂ ਕਰਦੇ?
ਨਹੀਂ ਕਰਦੇ ਆ ਜੀ।
ਹਾਂ, ਤੇ ਫਿਰ ਪੇਟ ਤਾਂ ਵਧਣੀ, ਆਪਾਂ ਤਾਂ ਖਿਆਲ ਰੱਖਾਂਗੇ।
ਹਾਂਜੀ ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਮਾਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਮਾਂ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਬਲਜਿੰਦਰ ਕੌਰ।
ਅੱਛਾ, ਬਾਪੂ ਜੀ ਦੀ ਸੇਵਾ ਹੁਣ ਵੀ ਕਰਨ ਤੋਂ ਨਹੀਂ ਹਟਦੇ, ਕਹਿੰਦੇ ਪੇਟ ਵਧਾਈ ਜਾਂਦੇ।
ਬਸ ਜੀ, ਪਤਾ ਨਹੀਂ ਕਾਹਦੇ ਵਜਨ ਇੱਕਦਮ ਹੀ ਵੱਧ ਗਿਆ।
ਅੱਛਾ, ਇੱਕਦਮ ਹੀ ਵੱਧ ਗਿਆ ਬਾਪੂ ਜੀ ਦਾ ਵਜਨ।
ਹਾਂਜੀ।
ਤੁਸੀਂ ਨਾਲ ਆਏ ਹੋ, ਤੁਹਾਨੂੰ ਵੀ ਕੋਈ ਪ੍ਰੋਬਲਮ ਹੈ?
ਨਹੀਂ ਜੀ, ਮੈਂ ਨਾਲ ਹੀ ਆਈ।
ਅੱਛਾ, ਨਾਲ ਹੀ ਆਏ ਹੋ। ਚਲੋ ਖੁਰਾਕ ਖਰੂਕ ਥੋੜ੍ਹੀ ਜਿਹੀ ਕੰਟਰੋਲ ਰੱਖੋ ਫਿਰ ਇਹਨਾਂ ਦੇ।
ਠੀਕ ਹੈ ਜੀ।
ਜੀ ਜੀ, ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਇੱਕ ਹੋਰ ਭੈਣ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਚਰਨਜੀਤ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਦੇਵੀਗੜ੍ਹ ਤੋਂ ਆਏ ਹਾਂ।
ਦੇਵੀਗੜ੍ਹ ਤੋਂ ਆਏ ਹੋ, ਡਿਸਟ੍ਰਿਕਟ ਪਟਿਆਲਾ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਇੱਕ ਤਾਂ ਨੀਂਦ ਦੀ ਪ੍ਰੋਬਲਮ ਸੀ।
ਨੀਂਦ ਦੀ?
ਹਾਂਜੀ, ਨੀਂਦ ਨਹੀਂ ਸੀ ਆਉਂਦੀ।
ਆਉਂਦੀ ਨਹੀਂ ਸੀ?
ਨਾ, ਬਿਲਕੁਲ ਵੀ ਨਹੀਂ।
ਅੱਛਾ,
ਬਸ ਨੀਂਦ ਦੀ ਗੋਲੀ ਲੈ ਲੈਂਦੀ ਸੀ, ਪੈ ਜਾਂਦੀ ਸੀ, ਨਹੀਂ ਤਾਂ ਨੀਂਦ ਆਉਂਦੀ ਨਹੀਂ ਸੀ।
ਇੱਕ ਸਾਹ ਦੀ ਪ੍ਰੋਬਲਮ ਸੀ।
ਅੱਛਾ ਜੀ,
ਹਾਂਜੀ, ਹੁਣ 15 ਦਿਨ ਪਹਿਲਾਂ ਦਵਾਈ ਲੈ ਕੇ ਗਏ ਸੀ, ਪਰ ਮੈਂ ਉਸ ਦਿਨ ਤੋਂ ਨੀਂਦ ਦੀ ਗੋਲੀ ਨਹੀਂ ਖਾਧੀ।
ਅੱਛਾ ਜੀ। ਓਏ ਹੋਏ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਬਿਲਕੁਲ ਠੀਕ ਆ।
ਨਹੀਂ, ਕਿੰਨੇ ਸਾਲ ਦੀ ਪ੍ਰੋਬਲਮ ਸੀ ਤੁਹਾਨੂੰ?
ਇਹ 20-25 ਸਾਲ ਤੋਂ ਮੈਨੂੰ ਪ੍ਰੋਬਲਮ ਸੀ।
20-25 ਸਾਲ ਤੋਂ ਗੋਲੀਆਂ ਖਾ ਰਹੇ ਸੀ ਤੁਸੀਂ?
ਹਾਂਜੀ, ਨਹੀਂ, ਡਾਕਟਰ ਗੋਲੀ ਦੇ ਦਿੰਦੇ ਸੀ, ਗੋਲੀ ਖਾ ਲੈਂਦੇ ਸੀ ਅਤੇ ਨੀਂਦ ਆ ਜਾਂਦੀ ਅਤੇ ਆਉਂਦੀ ਨਹੀਂ ਸੀ ਬਿਲਕੁਲ।
ਤੇ ਤੁਹਾਨੂੰ ਫਿਰ ਤੇ ਤੁਸੀਂ 20-25 ਸਾਲ ਗੋਲੀਆਂ ਖਾਂਦੇ ਰਹੇ। ਨਹੀਂ, ਡਾਕਟਰ ਨੂੰ ਪੁੱਛਿਆ ਤੁਸੀਂ ਵੀ ਤੁਸੀਂ ਮੇਰਾ ਇਲਾਜ ਕਿਸ ਚੀਜ਼ ਦਾ ਕਰਦੇ ਹੋ? ਮੈਂ ਹਮੇਸ਼ਾ ਹੀ ਦੇਖੋ ਤੁਹਾਨੂੰ ਇਹ ਗੱਲ ਕਹਿਣਾ ਵੀ ਤੁਸੀਂ ਜਿਸ ਡਾਕਟਰ ਕੋਲੋਂ ਵੀ ਕੋਈ ਵੀ ਆਪਣੀ ਮਰਜ਼ ਦਾ ਇਲਾਜ ਕਰਵਾ ਰਹੇ ਹੋ, ਜੇ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਉਹਦੇ 'ਚ ਫਰਕ ਨਹੀਂ ਪੈ ਰਿਹਾ, ਤਾਂ ਘੱਟੋ ਘੱਟ ਅਸੀਂ ਡਾਕਟਰਾਂ ਨੂੰ ਇਹ ਸਵਾਲ ਕਰਨੇ ਤਾਂ ਸ਼ੁਰੂ ਕਰੀਏ ਵੀ ਡਾਕਟਰ ਸਾਹਿਬ, ਸਾਡੀ ਜਦੋਂ ਸਾਨੂੰ ਕੋਈ ਫਰਕ ਨਹੀਂ ਪੈ ਰਿਹਾ, ਸਾਡਾ ਗੋਲੀ ਤੇ ਤੁਸੀਂ ਸਾਨੂੰ ਲਾਤਾ, ਫਿਰ ਸਾਡਾ ਇਲਾਜ ਕਿਸ ਚੀਜ਼ ਦਾ ਕਰਦੇ ਹੋ? ਤੁਸੀਂ ਇਹ ਸਵਾਲ ਕੀਤਾ?
ਬਹੁਤ ਵਾਰ ਕਿਹਾ ਸੀ ਵੀ ਡਾਕਟਰ ਸਾਹਿਬ, ਮੈਨੂੰ ਫਰਕ ਤਾਂ ਪੈ ਨਹੀਂ ਰਿਹਾ। ਫਿਰ ਕਹਿੰਦੇ ਬਸ ਤੁਹਾਨੂੰ ਡਿਪਰੈਸ਼ਨ ਨੇ, ਹੌਲੀ ਹੌਲੀ ਫਰਕ ਪੈ ਜਾਏਗਾ, ਪਰ ਕੋਈ ਫਰਕ ਨਹੀਂ ਸੀ ਹੈਗਾ।
ਉਹਨਾਂ ਨੇ ਨੈਜੀਪਾਮ ਦੀ ਗੋਲੀ ਲਾ ਦਿੱਤੀ।
ਨੈਜ਼ੀਪਮ ਪਹਿਲਾਂ ਸਵੇਰੇ ਅੱਧੀ, ਸਵੇਰੇ ਅੱਧੀ, ਸ਼ਾਮ ਨੂੰ।
ਫਿਰ ਤਾਂ ਤੁਸੀਂ ਸਾਰਾ ਦਿਨ ਹੀ ਸੁੱਤੇ ਰਹਿੰਦੇ ਹੋਵੋਗੇ।
ਹਾਂਜੀ, ਬਸ ਸੁਸਤੀ ਪਈ ਰਹਿੰਦੇ, ਸਾਹ ਦੀ ਪ੍ਰੋਬਲਮ ਵੀ ਮੈਨੂੰ ਹੋ ਗਈ, ਟਾਈਫਾਇਡ ਬੁਖਾਰ ਨਹੀਂ ਸੀ ਲੈਂਦਾ, ਪਰ ਹੁਣ ਥੋੜ੍ਹਾ ਮੈਨੂੰ ਫਰਕ ਹੈ ਜੀ, 15 ਦਿਨ ਹੋ ਗਏ ਦਵਾਈ ਖਾਂਦੇ ਨੂੰ।
ਅੱਛਾ, 15 ਜਿਸ ਦਿਨ ਦੇ ਤੁਸੀਂ ਇੱਥੋਂ ਲੈ ਕੇ ਗਏ ਹੋ ਫਾਰਮੂਲਾ, ਨੁਸਖਾ ਇਹਨਾਂ ਦਾ, ਮੈਡੀਸਨ ਲੈ ਕੇ ਗਏ ਹੋ, ਉਸ ਦਿਨ ਦੀ ਤੁਸੀਂ ਗੋਲੀ ਖਾਧੀ ਨਹੀਂ?
ਹਾਂ, ਮੈਂ ਨੀਂਦ ਦੀ ਗੋਲੀ ਨਹੀਂ ਖਾਧੀ ਉਸ ਦਿਨ।
ਨਹੀਂ, ਗੋਲੀ ਦੇ ਪੱਤੇ ਨੇ ਨਹੀਂ ਆਵਾਜ਼ ਮਾਰੀ ਵੀ ਬੀਬੀ ਆ ਜਾਓ, ਆ ਜਾਓ ਸਾਡੇ ਕੋਲੋਂ?
ਮਹਿਸੂਸ ਹੀ ਨਹੀਂ ਹੋਇਆ ਮੈਨੂੰ। ਜਿੱਦਣ ਮੈਂ ਪਹਿਲੇ ਦਿਨ ਦਵਾਈ ਖਾਧੀ ਸੀ, ਰਾਤ ਮੈਨੂੰ ਲੱਗਿਆ ਨਹੀਂ ਵੀ ਮੈਂ ਗੋਲੀ ਖਾਵਾਂ, ਵੀ ਮੈਂ ਐਨ ਵਧੀਆ ਨੀਂਦ ਆ ਗਈ ਸੀ।
ਹੂੰ ਹੂੰ ਓਕੇ, ਨੀਂਦ ਠੀਕ ਆਈ? ਕਿੰਨੇ ਘੰਟੇ ਨੀਂਦ ਆਉਂਦੀ ਹੈ ਹੁਣ ਤੁਹਾਨੂੰ ਬੜੇ ਆਰਾਮ ਨਾਲ ਬਗੈਰ ਜਾਗ ਖੁੱਲੇ?
ਨਹੀਂ, ਰਾਤ ਸਾਰੀ ਨੀਂਦ ਆਉਂਦੀ, ਵਧੀਆ ਆਉਂਦੀ।
ਵਧੀਆ ਆਉਂਦੀ।
ਹਾਂਜੀ।
ਤੇ ਪਰਿਵਾਰ ਤੇ ਫਿਰ ਬਿਲਕੁਲ ਖੁਸ਼, ਹੈਪੀ ਹੋਣੇ ਨੇ?
ਹਾਂਜੀ, ਠੀਕ, ਵਧੀਆ।
ਨਾਲ ਕੌਣ ਆਇਆ ਤੁਹਾਡੇ?
ਨਾਲ ਆਏ, ਆਪ ਆਏ ਨੇ।
ਅੱਛਾ ਅੱਛਾ, ਚਲੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ।
ਹਾਂਜੀ।
ਮੈਨੂੰ ਲੱਗਦਾ ਕਿ ਸੰਭਾਲਿਆ ਤਾਂ ਫਿਰ ਇਹਨਾਂ ਨਹੀਂ ਹੈ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਅੱਛਾ, ਅੱਗੇ ਪਹਿਲਾਂ ਵੀ ਗੱਲ ਹੋਈ ਸੀ, ਇਹਨਾਂ ਨੂੰ ਵੀ ਪ੍ਰੋਬਲਮ ਹੈ ਤੁਹਾਡੇ ਘਰਦਿਆਂ ਨੂੰ?
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਕੀ ਮਤਲਬ?
ਇਹਨਾਂ ਨੂੰ ਸਾਹ ਦੀ ਪ੍ਰੋਬਲਮ ਹੈ 98 ਤੋਂ ਲੈ ਕੇ।
98 ਤੋਂ ਲੈ ਕੇ?
ਹਾਂਜੀ।
ਅੱਛਾ।
ਅਤੇ ਚੰਡੀਗੜ੍ਹੋਂ ਵੀ ਬੜੀ ਦਵਾਈ ਖਾਧੀ ਹੈ, ਹੋਰ ਬੜੀਆਂ ਥਾਵਾਂ ਤੋਂ ਖਾਧੀ, ਕੋਈ ਥਾਂ ਛੱਡੀ ਨਹੀਂ। ਫਿਰ ਅਸੀਂ YouTube 'ਤੇ ਵੇਖਿਆ ਸੀ ਵੀ ਚੱਲ ਇੱਥੋਂ ਵੀ ਖਾ ਕੇ ਵੇਖ ਲਈਏ ਜੇ
ਉਹ ਬੰਦਾ ਕਹਿੰਦਾ ਵੀ ਚਲੋ ਜਦੋਂ ਸਾਰੇ ਕਿਤੇ ਦੇਖ ਲਿਆ ਵੀ ਇੱਥੇ ਵੀ ਦੇਖ ਹੀ ਲਈਏ।
ਸ਼ਾਇਦ ਰੱਬ ਕਿਰਪਾ ਕਰ ਦੇ, ਕੀ ਪਤਾ ਕਿੱਥੋਂ ਆਰਾਮ ਆਉਣਾ।
ਤੇ ਲੱਗਦਾ ਵੀ ਕਿਰਪਾ ਹੋ ਗਈ।
ਵੇਖੋ ਹੁਣ ਫਰਕ ਤਾਂ ਹੈ ਅੱਗੇ ਨਾਲੋਂ, ਅੱਗੋਂ ਪਤਾ ਲੱਗੇਗਾ ਹੁਣ ਲੰਮਾ ਜੇ ਦਵਾਈ ਖਾਵਾਂਗੇ ਫਿਰ ਹੀ ਪਤਾ ਚੱਲੇਗਾ ਨਾ।
ਜੀ। ਇੱਕ ਹੋਰ ਭਾਈ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਠੀਕ ਆ ਜੀ। ਜਗਤਾਰ ਸਿੰਘ ਜੀ, ਸੁਲਤਾਨਪੁਰ ਤੋਂ।
ਅੱਛਾ, ਕਿੱਥੋਂ ਆਏ ਹੋ? ਸੁਲਤਾਨਪੁਰ ਲੋਧੀ ਤੋਂ?
ਦੋਰਾਹੇ ਕੋਲ ਆ ਇਹਦਾ।
ਅੱਛਾ, ਦੁਰਾਹੇ ਵਾਲਾ ਸੁਲਤਾਨਪੁਰ ਲੋਧੀ। ਮੈਨੂੰ ਲੱਗਾ ਕਿਤੇ ਤੁਸੀਂ ਕਪੂਰਥਲੇ ਵਾਲੇ ਸੁਲਤਾਨਪੁਰ ਲੋਧੀ ਦੀ ਗੱਲ ਕਰਦੇ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਹਾਰਟ ਦਾ ਸੀਗਾ ਥੋੜ੍ਹਾ ਜਿਹਾ, ਆਪਣੇ ਲੀਵਰ ਦਾ।
ਲੀਵਰ ਔਰ ਹਾਰਟ। ਕੀ ਪ੍ਰੋਬਲਮ ਹੈ?
ਦਾਰੂ ਦੂਰੂ ਨਾਲ ਹੋਇਆ ਹੋਇਆ ਸੀ ਮਾੜਾ ਮੋਟਾ, ਠੀਕ ਆ ਹੁਣ ਤਾਂ।
ਅੱਛਾ, ਹੁਣ ਠੀਕ ਹੈ। ਕਿਆ ਬਾਤ, ਅੱਖਾਂ ਨਾਲ ਗੱਲਾਂ ਕਰ ਰਹੇ ਹੋ ਹੁਣ ਤੇ ਸਰਦਾਰ ਸਾਹਿਬ। ਕਿੰਨਾ ਕੁ ਫਰਕ ਲੱਗਦਾ?
ਫਰਕ ਆ ਜੀ ਹੁਣ ਤਾਂ, ਰੋਟੀ ਪਾਣੀ ਖਾਧੀ ਜਾਂਦੀ ਹੁਣ ਵਧੀਆ।
ਪਹਿਲਾਂ ਨਹੀਂ ਖਾਧੀ ਜਾਂਦੀ ਸੀ?
ਪਹਿਲਾਂ ਔਖਾ ਸੀਗਾ ਜੀ, ਨਿਕਲ ਜਾਂਦੀ ਸੀ।
ਅੱਛਾ, ਤੇ ਕਿੰਨੇ ਦਿਨ ਦੀ ਤੁਸੀਂ ਇੱਥੋਂ ਲਿਆ ਨੁਸਖਾ ਫਾਰਮੂਲਾ ਇਹਦਾ?
ਇਹ
ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ?
ਮੈਨੂੰ ਹੋ ਗਿਆ ਹੋਊਗਾ 2 ਮਹੀਨੇ ਜੀ।
2 ਮਹੀਨੇ 'ਚ ਕਿੰਨੇ ਫੀਸਦ ਫਰਕ ਹੈਗਾ?
ਫਰਕ ਆ ਜੀ, ਪੀਲੀਆ ਬਿਲਕੁਲ ਨੋਰਮਲ ਹੋ ਗਿਆ।
ਅੱਛਾ, ਪੀਲੀਆ ਵੀ ਹੋ ਗਿਆ ਸੀ ਤੁਹਾਨੂੰ।
ਹਾਂ, ਪੀਲੀਆ ਵੀ ਨੋਰਮਲ ਹੋ ਗਿਆ। ਪੋਲੀਓ ਤਾਂ ਮੇਰੇ ਦਿਮਾਗ ਨੂੰ ਵੀ ਰਿਹਾ ਹੋਇਆ।
ਅੱਛਾ ਅੱਛਾ ਅੱਛਾ, ਨਾਲ ਕੌਣ ਆਇਆ ਤੁਹਾਡੇ?
ਸਰਪੰਚ।
ਹੈ ਜੀ, ਸਰਪੰਚ ਸਾਹਿਬ ਨੇ। ਚਲੋ ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਕਿਹੋ ਜਿਹਾ ਤਜਰਬਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਕੀ ਨਾਂ ਹੈ ਤੁਹਾਡਾ?
ਸਰਬਜੀਤ ਸਿੰਘ ਜੀ।
ਅੱਛਾ ਸਰਬਜੀਤ ਜੀ, ਤੇ ਪੂਰੇ ਪਿੰਡ ਨੂੰ ਸਾਂਭਿਆ ਹੋਇਆ ਹੈ? ਹੈਂ, ਇਕੱਲੇ ਇਕੱਲੇ ਘਰ ਦਾ ਹੀ ਖਿਆਲ ਰੱਖ ਰਹੇ ਹੋ?
ਹਾਂਜੀ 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 ਹਾਂਜੀ। ਨਹੀਂ, ਮੇਰੇ ਪਹਿਲਾਂ ਰਿਸ਼ਤੇਦਾਰ ਆਉਂਦੇ ਹੁੰਦੇ ਸੀ ਅਮਰੀਕਾ ਤੋਂ, ਉਹ ਦਵਾਈ ਲੈ ਕੇ ਜਾਂਦੇ ਸੀ। ਫਿਰ ਇਹਨਾਂ ਨੂੰ ਹੌਲੀ ਹੌਲੀ ਨਾਲ ਲੈ ਆਉਂਦਾ, ਜੇ ਕਿਸੇ ਦਾ ਠੀਕ ਹੁੰਦਾ ਤਾਂ ਹੋ ਜਾਵੇ ਵਧੀਆ।
ਅੱਛਾ, ਕੀ ਬਾਤ ਹੈ, ਬਹੁਤ ਅੱਛੀ ਸੋਚ ਹੈ। ਅਮਰੀਕਾ ਵਾਲੇ ਰਿਸ਼ਤੇਦਾਰਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਕਬਜ਼ ਕੁਬਜ਼ ਰਹਿੰਦੀ ਸੀ, ਉਹਨਾਂ ਦਾ ਵੀ ਬਹੁਤ। ਉੱਧਰੋਂ ਫਿਰ ਮੈਂ ਇਹਨਾਂ ਦੀ ਦਵਾਈ ਲੈ ਕੇ ਕੋਰੀਅਰ ਕਰਵਾ ਦਿੰਦਾ।
ਅੱਛਾ ਅੱਛਾ, ਫਰਕ ਹੈ ਉਹਨਾਂ ਨੂੰ ਵੀ।
ਹਾਂਜੀ, ਉਹਨਾਂ ਨੂੰ ਫਰਕ ਹੈ ਜੀ।
ਤੇ ਫਿਰ ਇਹਨਾਂ ਦੀ ਸਿਹਤ ਤੁਸੀਂ ਵਿਗਾੜ ਵੀ ਦੇਖਿਆ ਹੋਣਾ ਪਿੰਡ ਦੇ ਹੋਣ ਕਰਕੇ, ਕੀ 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 ਹਾਲਾਤ ਸੀ ਇਹਨਾਂ ਦੇ?
ਬਹੁਤ ਬਹੁਤ ਜ਼ਿਆਦਾ ਵਿਗਾੜ ਵੇਖਿਆ ਇਹਨੇ ਸੋਜ, ਪੈਰਾਂ 'ਚ ਸੋਜ, ਹੁਣ ਬਹੁਤ ਫਰਕ ਪੈ ਗਿਆ।
ਹੂੰ।
ਪਹਿਲਾਂ ਤਾਂ ਤੁਰ ਨਹੀਂ ਹੁੰਦਾ ਸੀ, ਨਾ ਉੱਠ ਹੁੰਦਾ ਸੀ।
ਅੱਛਾ,
ਹੁਣ ਠੀਕ ਠਾਕ ਆ।
ਮਤਲਬ ਸ਼ਰਾਬ ਨੇ ਇੰਨੇ ਮਾੜੇ ਹਾਲਾਤ ਕਰਤੇ।
ਗੱਲ ਕਰਦੇ ਸੀ, ਹੁਣ ਠੀਕ ਨੇ। ਹੁਣ ਇਹਨਾਂ ਨੂੰ 2 ਸਾਲ ਹੋ ਗਏ ਦਾਰੂ ਛੱਡੇ ਨੂੰ, ਸਭ ਕੁਛ।
ਹੂੰ ਹੂੰ। ਸੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸਰਪੰਚ ਸਾਹਿਬ ਸਨ ਸੁਲਤਾਨਪੁਰ ਲੋਧੀ ਦੇ, ਜਿਹੜਾ ਦੁਰਾਹੇ ਦੇ ਨੇੜੇ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਸਾਡੇ ਨਾਲ ਇੱਕ ਹੋਰ ਸਾਡੀ ਭੈਣ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਕਮਲਜੀਤ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਫਾਦਰ ਨੂੰ ਪ੍ਰੋਬਲਮ ਆ।
ਕੀ ਪ੍ਰੋਬਲਮ ਹੈ?
ਉਹਨਾਂ ਨੂੰ ਪੇਟ ਦੀ ਤੇ ਬੀਪੀ ਵੱਧਦਾ, ਹਾਰਟ ਦੀ ਪ੍ਰੋਬਲਮ ਆ ਉਹਨਾਂ ਨੂੰ।
ਪੇਟ ਦੀ, ਬੀਪੀ, ਇੱਕ ਸਾਂਝ ਤਿੰਨ ਗਿਣਵਾ ਦਿਆਂ ਤੁਸੀਂ।
ਹਾਂਜੀ, ਬਹੁਤ ਸਾਰੇ ਹੈਗੇ ਨੇ ਨੁਕਸ ਪੇਟ ਦੇ।
ਅੱਛਾ, ਕਦੋਂ ਤੋਂ ਪ੍ਰੋਬਲਮ ਉਹਨਾਂ ਨੂੰ?
ਹਾਂਜੀ। ਉਹਨਾਂ ਨੂੰ ਹੋ ਗਏ 3-4 ਸਾਲ ਤੋਂ ਆ।
3-4 ਸਾਲ ਹੋ ਗਏ। ਪ੍ਰੋਬਲਮ ਕੀ ਹੁੰਦੀ ਹੈ?
ਉਹਨਾਂ ਨੂੰ ਆਹ ਪ੍ਰੋਬਲਮ ਹਾਰਟ ਦੀ ਹੋ ਜਾਂਦੀ ਆ, ਬੀਪੀ ਵਧਣ।
ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ? ਪੇਟ ਦੀ ਪ੍ਰੋਬਲਮ ਹੁੰਦੀ ਹੈ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਲੀਵਰ ਫੈਟੀ ਹੋ ਜਾਂਦਾ ਨਾ, ਸੋਜ ਆ ਜਾਂਦੀ ਆ ਸਰੀਰ 'ਤੇ।
ਅੱਛਾ, ਸਾਰੇ ਸਰੀਰ ਤੇ ਸੋਜ ਆ ਜਾਂਦੀ।
ਹਾਂਜੀ ਹਾਂਜੀ।
ਹੂੰ ਹੂੰ
ਤੇ ਫਿਰ ਸਾਨੂੰ YouTube 'ਤੇ ਦੇਖਿਆ ਇਹਨਾਂ ਦੀ ਐਡ, ਫਿਰ ਇੱਥੇ ਆਏ ਤੇ ਹੁਣ ਦੂਜੀ ਵਾਰ ਦਵਾਈ ਲੈਣ ਆਏ ਆ, ਹੁਣ ਉਹਨਾਂ ਨੂੰ ਫਰਕ ਆ।
ਹੂੰ ਹੂੰ। ਕਿੰਨਾ ਕੁ ਫਰਕ ਹੈ?
ਕਾਫੀ ਫਰਕ ਆ ਜੀ।
ਕਾਫੀ ਜ਼ਿਆਦਾ ਫਰਕ ਹੈ। ਕਿੰਨੇ ਟਾਈਮ ਦੀ ਪ੍ਰੋਬਲਮ ਸੀ ਭੈਣ ਜੀ?
ਇਹਨਾਂ ਨੂੰ ਕਾਫੀ ਟਾਈਮ ਦੀ ਪ੍ਰੋਬਲਮ ਸੀਗੀ ਜੀ।
ਅੱਛਾ, ਜਿਹੜੇ ਤੁਹਾਡੇ ਵਰਗੇ ਆ, ਜਿਹੜੀਆਂ ਸਾਡੀਆਂ ਧੀਆਂ ਹੈਗੀਆਂ ਨੇ, ਜਿਹੜੇ ਆਪਣੇ ਵਿਆਹ ਤੋਂ ਬਾਅਦ ਵੀ ਪਿਓ ਨੂੰ ਲਈ ਫਿਰਦੀਆਂ ਨੇ, ਹਨਾ, ਤਾਂ ਸਲੂਟ ਆ ਤੁਹਾਨੂੰ। ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਥਾਂ ਥਾਂ ਤੇ ਭਟਕ ਰਹੇ ਨੇ, ਕੋਈ ਪੇਟ ਦੀ ਪ੍ਰੋਬਲਮ ਨਾਲ, ਕੋਈ ਹਾਰਟ ਦੀ ਪ੍ਰੋਬਲਮ ਨਾਲ, ਕੋਈ ਲੀਵਰ ਦੀ ਪ੍ਰੋਬਲਮ ਨਾਲ, ਉਹਨਾਂ ਨਾਲ ਤਜਰਬਾ ਆਪਣਾ ਸਾਂਝਾ ਕਰੋ। ਇੱਥੇ ਦਾ ਤਜਰਬਾ ਕਿਹੋ ਜਿਹਾ ਰਿਹਾ? ਡਾਕਟਰ ਸਾਹਿਬ ਨੇ ਕਿਵੇਂ ਨਬਜ਼ ਫੜੀ ਸੀ ਤੁਹਾਡੀ?
ਨਹੀਂ ਜੀ, ਗੱਲਾਂ ਦੱਸਤੀ ਸੀ ਪ੍ਰੋਬਲਮ ਉਹਨਾਂ ਨੇ ਉੱਥੇ।
ਅੱਛਾ, ਪਹਿਲੇ ਦੱਸਦੇ ਸੀ ਤੁਸੀਂ, ਆਪ ਹੀ ਦੱਸਦੇ ਸੀ ਆਹ ਪ੍ਰੋਬਲਮ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਰਕ ਪੈਣਾ ਕਿੰਨੇ ਦਿਨਾਂ ਬਾਅਦ ਸ਼ੁਰੂ ਹੋਇਆ?
ਹਫ਼ਤੇ 'ਚ ਪਤਾ ਲੱਗ ਗਿਆ ਸੀਗਾ ਜੀ, 15 ਦਿਨ ਦਵਾਈ ਸੀਗੀ, ਹਫ਼ਤੇ 'ਚ ਪਤਾ ਲੱਗ ਗਿਆ ਉਹਨਾਂ ਨੂੰ।
ਕੀ ਹੋਇਆ ਸੀ ਹਫ਼ਤੇ ਬਾਅਦ, ਕੀ ਨਜ਼ਰ ਆਇਆ ਤੁਹਾਨੂੰ?
ਉਹਨਾਂ ਮਤਲਬ ਕਿ ਇਹ ਜਕੜ ਰਹਿੰਦੀ ਸਰੀਰ ਨੂੰ, ਪੇਟ ਨੂੰ ਜਕੜ ਰਹਿੰਦੀ ਸੀ ਆਹ ਚੀਜ਼ਾਂ ਨੂੰ, ਤੇ ਉਹਨਾਂ ਨੇ ਹੌਲਾ ਮਹਿਸੂਸ ਕੀਤਾ।
ਹੂੰ। ਅੱਛਾ, ਓਕੇ। ਕਿੱਥੇ ਨੇ ਹੁਣ?
ਬਾਹਰ ਨੇ ਜੀ।
ਅੱਛਾ, ਬਾਹਰ ਘੁੰਮੇ ਫਿਰ, ਘੁੰਮੀ ਕਰ ਰਹੇ ਨੇ।
ਹਾਂਜੀ ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਸਾਡੇ ਨਾਲ ਜਿਹੜੇ ਇੱਥੇ ਬੈਠੇ ਨੇ ਰਿਸੈਪਸ਼ਨ ਦੇ ਉੱਤੇ ਜਿਹੜੇ ਬੈਠੇ ਨੇ, ਉਹ ਸਾਡੇ ਨਾਲ ਨੇ। ਅੱਛਾ, ਕੀ ਨਾਂ ਹੈ ਤੁਹਾਡਾ?
ਗਗਨਦੀਪ ਸਿੰਘ ਜੀ।
ਅੱਛਾ ਗਗਨ, ਕਿਹੜੇ ਜਿਹੇ ਲੋਕ ਤੁਹਾਡੇ ਕੋਲ ਆਉਂਦੇ ਨੇ, ਕਿਹੋ ਜਿਹੇ ਮਰੀਜ਼ ਨੇ ਜਿਹੜੇ ਇੱਥੇ ਤੁਹਾਡੇ ਕੋਲ ਆ ਕੇ ਆਪਣੇ ਦੁੱਖ ਤਕਲੀਫਾਂ ਤੁਹਾਨੂੰ ਦੱਸਦੇ ਹੋਣਗੇ? ਤੇ ਫਿਰ ਡਾਕਟਰ ਸਾਹਿਬ ਤੁਹਾਡੇ ਕੋਲ ਤਾਂ ਬਹੁਤ ਕਹਾਣੀਆਂ ਹੋਣਗੇ, ਕਿਵੇਂ ਕਿਹੋ ਜਿਹੇ ਹਾਲਾਤਾਂ 'ਚ ਇੱਥੇ ਆਉਂਦੇ ਨੇ ਲੋਕ?
ਕਈ ਬਹੁਤ ਹਰ ਤਰ੍ਹਾਂ ਦੀ ਬਿਮਾਰੀ ਲੈ ਕੇ ਆਉਂਦੇ ਕਈ ਲੋਕ, ਹਰ ਤਰ੍ਹਾਂ ਬਹੁਤ ਜ਼ਿਆਦਾ ਬਿਮਾਰੀਆਂ।
ਹਾਲਾਤ ਕੀ ਹੁੰਦੇ ਨੇ ਜਦੋਂ ਆਉਂਦੇ ਨੇ?
ਕਈ ਤਾਂ ਪੇਸ਼ੈਂਟ 'ਤੇ ਤੁਰ ਵੀ ਨਹੀਂ ਹੁੰਦਾ, ਕਈਆਂ ਨੂੰ ਪੇਟ ਦੀ ਬਹੁਤ ਦਿੱਕਤ ਰਹਿੰਦੀ ਹੈ, ਕਈਆਂ ਨੂੰ ਬੈਠਣੇ ਦੀ, ਗੋਡਿਆਂ ਦੀ ਬਹੁਤ ਤਕਲੀਫ ਰਹਿੰਦੀ ਹੈ ਜੀ, ਬਜ਼ੁਰਗਾਂ ਨੂੰ ਜੀ ਜਿਵੇਂ।
ਹੂੰ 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 ਹੂੰ
ਅਤੇ ਜਿੱਕਣਾ ਨਵੀਂ ਜਨਰੇਸ਼ਨ ਵਿੱਚ ਆ, ਉਹਨਾਂ ਨੂੰ ਹੋਰ ਤਰ੍ਹਾਂ ਦੀਆਂ ਆਪਣੀਆਂ ਪਰਸਨਲ ਬਿਮਾਰੀਆਂ ਦੇ ਬਹੁਤ ਜ਼ਿਆਦਾ ਹੈ ਜੀ।
ਹੂੰ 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 ਹੂੰ।
ਹਾਂਜੀ ਹਾਂ।
ਤੇ ਫਿਰ ਕਿੰਨੇ ਕੀ ਤਜਰਬਾ ਕੀ ਦਿੰਦੇ ਆ, ਦਵਾਵਾਂ ਦਿੰਦੇ ਹੋਣਗੇ ਅਗਲੀ ਵਾਰ ਜਦੋਂ ਆਉਂਦੇ ਨੇ ਇੱਥੇ, ਹਰੇਕ ਹੀ ਇਹ ਗੱਲ ਕਹਿ ਰਿਹਾ?
ਨਹੀਂ, ਬਹੁਤ ਆਉਂਦੇ ਆ ਜੀ, ਬਹੁਤ ਕਈ ਵੀ ਅਸੀਸਾਂ ਦੇ ਕੇ ਜਾਂਦੇ ਆ ਜੀ, ਬਹੁਤ ਜ਼ਿਆਦਾ ਜੀ।
ਹੂੰ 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 ਹੂੰ।
ਖੁਸ਼ੀ ਵੀ ਹੁੰਦੀ ਹੈ ਜੀ ਬਹੁਤ। ਚਲੋ ਉਹਨਾਂ ਨੇ ਤਾਂ ਡਾਕਟਰ ਸਾਹਿਬ ਦੀ ਤਾਂ ਚਲੋ ਉਹਨਾਂ ਨੇ ਜੋ ਕੀਤਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਸਿਰ ਪਰੋਸ ਕੇ ਜਾਂਦੇ ਆ ਜੀ।
ਇੱਕ ਵਾਰ ਮੁੜ ਤੋਂ ਦੱਸ ਦਈਏ, ਅਸੀਂ ਇਸ ਵੇਲੇ ਉੱਚਾ ਪਿੰਡ ਸੰਘੌਲ ਦੇ ਵਿੱਚ ਆ, ਜਿੱਥੇ ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਦਿੱਕਤਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਲੈ ਕੇ ਆਏ ਨੇ। ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈ, ਕਿਸੇ ਨੂੰ ਉਨੀਂਦਰੇ ਦੀ ਪ੍ਰੋਬਲਮ ਹੈ, ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈ, ਕਿਸੇ ਨੂੰ ਨਜ਼ਲੇ ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ। ਤੇ ਸਾਰਿਆਂ ਦੇ ਤਜਰਬੇ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਹ ਜਿਹੜੀਆਂ ਬਿਮਾਰੀਆਂ ਅਸੀਂ ਗਿਣਵਾਈਆਂ ਨੇ, ਉਹ ਲੱਗਦਾ ਹੈ ਕਿ ਉਹਨਾਂ ਦਾ ਇੱਥੇ ਜਿਹੜਾ ਇਲਾਜ ਹੈਗਾ, ਇੱਥੇ ਉਹਨਾਂ ਨੂੰ ਜਿਹੜਾ ਲਾਭ ਹੈਗਾ ਉਹ ਹੋ ਸਕਦਾ ਹੈ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।